ਤੁਹਾਡੀ ਘੋੜੀ ਨਜ਼ਰ ਆਉਂਦੀ ਵੀ ਜਿਹੜੀ ਸਾਰਿਆਂ ਨੂੰ ਸਾਰਿਆਂ ਨੂੰ ਬੜੀ ਪਸੰਦ ਆਈ ਹੈ, ਤੇ ਮੈਂ ਦੇਖਦਾ ਪਿਆ ਸੀ ਵੀਡੀਓ, ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਵੀ ਇਹਨੂੰ ਕਿੱਥੇ ਨਾ ਦਈ, ਜਦੋਂ ਦੇਣੀ ਆ ਮੈਨੂੰ ਦੇ।
ਬਿਲਕੁਲ ਜੀ ਸਰ, ਬਿਲਕੁਲ ਸਰ।
ਮੇਰੇ ਕੋਲ ਹੀ ਆਏ, ਹੋਰ ਕਿਤੇ ਨਾ ਜਾਏ।
ਅਨੋਖੀ ਜਿੰਨੀ ਹਾਈਟ ਦੇ ਵਿੱਚ ਵੀ ਹੋਰ ਵੀ ਕੋਈ ਘੋੜੀ ਹੈਗੀ ਆ ਬਹੱਤਰ ਇੰਚ?
ਮੈਂ ਬਾਈ ਜੀ ਬਹੁਤ ਘੁੰਮਦਾ, ਐਡੀ ਘੋੜੀ ਮੈਂ ਹਾਲੇ ਤੱਕ ਦੇਖੀ ਨਹੀਂ ਜੀ। ਮੈਂ ਆਲਮੋਸਟ ਪੂਰਾ ਹਿੰਦੁਸਤਾਨ ਫਿਰਦਾ ਰਹਿੰਦਾ ਜੀ ਘੋੜਿਆਂ ਦੇ ਸੰਬੰਧ 'ਚ, ਮੇਲਿਆਂ 'ਚ ਵੀ ਜਾਂਦਾ, ਵੈਸੇ ਵੀ ਫੋਟੋਗ੍ਰਾਫੀ ਲਈ ਜਾਂਦਾ, ਘੋੜੇ ਖਰੀਦਣ ਲਈ ਵੀ ਜਾਂਦਾ, ਪਰ ਮੈਂ ਐਡੀ ਵੱਡੀ ਘੋੜੀ ਨਹੀਂ ਦੇਖੀ ਜੀ ਕੋਈ ਹੋਰ। ਸਾਡੇ ਲੋਕ ਹੁਣ ਥੋੜ੍ਹਾ ਜਿਹਾ ਨਾ ਆਪਸ 'ਚ ਸੇਮ ਬਲੱਡ ਲਾਈਨ 'ਚ ਜ਼ਿਆਦਾ ਬਰੀਡਿੰਗ ਕਰਨ ਲੱਗ ਗਏ, ਪਰ ਇਹ ਵੀ ਇੱਕ ਐਗਜ਼ਾਮਪਲ ਹੈ ਵੀ ਜੇ ਤੁਸੀਂ ਦੂਰ ਦੀਆਂ ਬਲੱਡ ਲਾਈਨ ਦੇ ਵਿੱਚ ਮੀਟਿੰਗਸ ਕਰਾਓਗੇ, ਰਿਸ਼ਤੇ ਕਰਾਓਗੇ ਘੋੜਿਆਂ ਦੇ, ਤਾਂ ਉਹਨਾਂ ਦਾ ਕੱਦ ਕਾਠ ਅਤੇ ਉਹਨਾਂ ਦੀ ਸਿਹਤ ਆਮ ਘੋੜਿਆਂ ਨਾਲੋਂ ਐਕਸਟਰਾਆਰਡੀਨਰੀ ਹੋਊ, ਉਹਨਾਂ ਦੀ ਇਮਿਊਨਿਟੀ ਵੀ ਚੰਗੀ ਹੋਊਗੀ, ਉਹਨਾਂ ਦੀ ਹਾਈਟ, ਉਹਨਾਂ ਦਾ ਕੱਦ ਕਾਠ ਚੰਗਾ ਹੋਊਗਾ ਜੀ। ਈਵਨ ਕਿ ਜੰਗਲ ਦੇ ਵਿੱਚ ਜਾਨਵਰ ਵੀ ਇਨਬਰੀਡਿੰਗ ਨਹੀਂ ਕਰਦੇ। ਮੇਲ ਨੇ ਜਿਹੜੇ ਨਵੇਂ ਟਿਕਾਣੇ ਲੱਭਦੇ ਨੇ, ਫੀਮੇਲਸ ਆਪਣੇ ਬੱਚਿਆਂ ਨੂੰ ਉੱਥੋਂ ਝੁੰਡ ਚੋਂ ਭਜਾ ਦਿੰਦੀਆਂ ਤੇ ਤਕੜਾ ਮੇਲ ਆ ਕੇ ਮੇਟਿੰਗ ਕਰਦਾ। ਸੋ ਇਨਬਰੀਡਿੰਗ ਤੋਂ ਹਟੇ ਤਾਂ ਇਹ ਕਰਿਸ਼ਮਾ ਪੈਦਾ ਹੋਇਆ ਜੀ। ਜਿਹੜੀ ਚੀਜ਼ ਦੀ ਆਪਣੀ ਗਾਲ ਬਣੀ ਹੈ, ਉਹ ਆਪਾਂ ਘੋੜਿਆਂ ਤੋਂ ਵੀ ਕੰਮ ਕਿਉਂ ਕਰਾਈਏ? ਇੱਕ ਪਾਸੇ ਆਪਾਂ ਕਹਿੰਦੇ ਹਾਂ ਵੀ ਇਹ ਗੁਰੂ ਸਾਹਿਬ ਦੀ ਸਵਾਰੀ ਹੈ ਜੀ, ਫਿਰ ਇਹਨਾਂ ਨੂੰ ਆਪਾਂ ਗਲਤ ਕੰਮ ਕਿਉਂ ਕਰਾਈਏ? ਇਹਨਾਂ ਨੂੰ ਤਾਂ ਨਹੀਂ ਪਤਾ। ਫਿਰ ਕਈ ਬੰਦੇ ਕਹਿਣਗੇ ਜੀ ਵੀ ਜੰਗਲ 'ਚ ਇਹਨਾਂ ਨੂੰ ਕੌਣ ਸਿਖਾਉਂਦਾ? ਜਾਨਵਰ ਆਪਣੇ ਨਾਲੋਂ ਜ਼ਿਆਦਾ ਸਿਆਣੇ ਨੇ, ਜੰਗਲ ਦੇ ਵਿੱਚ ਇਨਬਰੀਡਿੰਗ ਨਹੀਂ ਹੁੰਦੇ। ਜਿਹਨੂੰ ਕਿਸੇ ਨੂੰ ਵਹਿਮ ਹੋਵੇ ਤਾਂ ਡਿਸਕਵਰੀ ਚੈਨਲ ਧਿਆਨ ਨਾਲ ਦੇਖਿਆ ਕਰੇ ਜੀ। ਦੇਵ ਘੋੜਾ ਤੇ ਸ਼ਾਨ ਘੋੜਾ ਐਸੇ ਘੋੜੇ ਆ ਜਦੇ ਕਦੇ ਕਿਸੇ ਰਿੰਗ 'ਚ ਸੈਕਿੰਡ ਨਹੀਂ ਆਏ, ਜਿੱਤੇ ਗਏ ਆ ਫਸਟ ਆਏ ਆ ਜੀ। ਸੋ ਉਹ ਘੋੜੇ ਚੈਂਪੀਅਨ ਆਫ the champion ਹੈ। ਹੁਣ ਕਿਸੇ ਦਾ ਘੋੜਾ ਅੱਠਵੇਂ ਨੰਬਰ ਤੇ ਆਇਆ, ਉਹ ਆਪਣੇ ਘੋੜੇ ਨੂੰ ਪ੍ਰੇਮ ਕਰ ਸਕਦਾ, ਪਰ ਉਹ ਜਦੋਂ ਕਹਿੰਦਾ ਨਾ ਵੀ ਮੇਰਾ ਘੋੜਾ ਜੀ ਦਸ ਸ਼ੋਅ ਦਾ ਚੈਂਪੀਅਨ ਹੈ, ਮੇਰਾ ਘੋੜਾ ਪੰਦਰਾਂ ਸ਼ੋਅ ਦਾ ਚੈਂਪੀਅਨ ਹੈ, ਉਹ ਉਹਦਾ ਧੱਕਾ। ਚੈਂਪੀਅਨ ਤਾਂ ਉਹੀ ਹੁੰਦਾ ਜਿਹੜਾ ਸਦਾ ਪਹਿਲੇ ਤੇ ਹੀ ਆਇਆ ਹੋਵੇ ਜੀ। ਦੁਨੀਆ ਦੇ ਉੱਤੇ ਨਿਸ਼ਪਕਸ਼ ਕੀ ਹੁੰਦਾ? ਜਿਹੜਾ ਤੁਹਾਡੇ ਪੱਖ 'ਚ ਹੋਵੇ। ਬਸ ਜੇ ਤੁਹਾਡੇ ਕੋਈ ਚੀਜ਼ ਹੱਕ 'ਚ ਨਹੀਂ ਤਾਂ ਉਹ ਧੱਕਾ ਹੀ ਹੈ, ਉਹ ਤੁਹਾਡੇ ਨਾਲ ਜੁਰਮ ਹੀ ਹੈ। ਬਹੁਤ ਵੱਡਾ ਜਿਗਰਾ ਚਾਹੀਦਾ ਰਿੰਗ 'ਚ ਜਾ ਕੇ ਇਨਾਮ ਫੜ ਕੇ ਆਉਣ ਦਾ। ਹਾਰਿਆ ਬੰਦਾ ਕਦੋਂ ਸਮਝਦਾ ਬਈ? ਉਹ ਤਾਂ ਤੁਹਾਡੇ ਗਲ ਨੂੰ ਪੈਂਦਾ, ਉਹਨੂੰ ਤੁਸੀਂ ਸਮਝਾ ਹੀ ਨਹੀਂ ਸਕਦੇ। ਇੱਕ ਬੰਦਾ ਉਹ ਆਪਣੇ ਘੋੜੇ ਨੂੰ ਆਪਣੇ ਬੱਚੇ ਵਾਂਗੂ ਰੱਖਦਾ, ਉਹਦਾ ਨੁਕਸ ਸੁਣਨ ਨੂੰ ਤਿਆਰ ਹੀ ਨਹੀਂ, ਤੇ ਤੁਸੀਂ ਉਹਨੂੰ ਕਿਵੇਂ ਐਕਸਪਲੇਨ ਕਰ ਦੋਗੇ? ਉਹ ਤੁਹਾਡੇ ਗਲ ਪਊਗਾ ਜੀ। ਹਾਰਿਆ ਬੰਦਾ ਨਹੀਂ ਕਦੇ, ਉਹਨੂੰ ਤੁਸੀਂ ਐਕਸਪਲੇਨ ਨਹੀਂ ਕਰ ਸਕਦੇ ਹਾਰੇ ਹੋਏ ਬੰਦੇ ਨੂੰ ਜੀ। ਜਿਨ੍ਹਾਂ ਦੀ ਕੰਟਰੋਵਰਸੀ ਹੋ ਸਕਦਾ ਅਗਲੇ ਟੂਰਨਾਮੈਂਟਾਂ 'ਚ ਉਹਨਾਂ ਨੂੰ ਇਕੱਠੇ ਫਿਰਦੇ ਵੀ ਦੇਖੀਏ ਜੀ। ਇਹ ਕੰਟਰੋਵਰਸੀ ਦਾ ਫਾਇਦਾ ਇਹ ਹੋਇਆ, ਜਿਹੜੇ ਲੋਕਾਂ ਨੂੰ ਘੋੜਿਆਂ ਬਾਰੇ ਕੁਝ ਪਤਾ ਵੀ ਨਹੀਂ ਸੀ ਜੀ, ਹੁਣ ਉਹਨਾਂ ਨੂੰ ਵੀ ਪਤਾ ਵੀ ਘੋੜਾ ਕਿੰਨੀ ਇੰਪੋਰਟੈਂਸ ਰੱਖਦਾ ਤੇ ਇੱਕ ਘੋੜੇ ਪਿੱਛੇ ਕਿੰਨਾ ਕਲੇਸ਼ ਹੋ ਸਕਦਾ। ਤੇ ਜਿਹੜੇ ਬੰਦੇ ਬਾਈ ਜੀ, ਤੁਹਾਡਾ ਚੈਨਲ ਵੀ ਬਹੁਤ ਵੱਡਾ ਤੇ ਮੈਂ ਤਾਂ ਬੜਾ ਦੇਰ ਤੋਂ ਮਿੱਟੀ ਨਾਲ ਜੁੜਿਆ, ਕਰਨ ਬਾਈ ਨਾਲ ਮੇਰਾ ਬਹੁਤ ਪ੍ਰੇਮ ਹੈ। ਉਹ ਬੰਦੇ ਜਿਹੜੇ ਤਿੰਨ ਤਿੰਨ ਲੱਖ ਰੁਪਈਆ ਇੰਟਰਵਿਊ ਦਾ ਲੈਂਦੇ ਆ ਤੇ ਉਹ ਇੰਟਰਵਿਊਆਂ ਪੋਡਕਾਸਟ ਕਰਦੇ ਫਿਰਦੇ ਆ ਜੀ। ਬਸ ਫਿਰ ਘੋੜੇ 'ਚ ਪਾਵਰ ਦੇਖ ਲਓ ਕਿੱਡੀ ਵੱਡੀ ਹੈ। ਟਾਈਮ ਨਹੀਂ ਮਿਲਦਾ, ਵੱਡੇ ਵੱਡੇ ਪੱਤਰਕਾਰ ਚਲੋ ਨੌ ਕਿਉਂ ਲੈਣਾ। ਸੋ ਘੋੜੇ 'ਚ ਬੜੀ ਵੱਡੀ ਪਾਵਰ ਹੈ ਬਾਈ ਜੀ।
ਮੇਰੇ ਵਰਗਾ ਬੰਦਾ ਸੀ, ਜਮਾਂ ਆਮ ਘਰ ਚੋਂ ਉੱਠੇ ਆ ਜੀ, ਗਰੀਬ ਘਰ ਚੋਂ, ਹਲੇ ਵੀ ਗਰੀਬ ਹੀ ਆ, ਪਰ ਸਾਡੀ ਪਹੁੰਚ ਤਾਂ ਹੈ ਨਾ। ਸਾਨੂੰ ਸੁਖਬੀਰ ਬਾਦਲ ਜੀ ਵਰਗੇ ਬੰਦੇ ਹਾਕ ਮਾਰ ਕੇ ਤਾਂ ਪਛਾਣ ਲੈਂਦੇ ਆ, ਤੇ ਇਸ ਪਛਾਣ ਦਾ ਤਾਂ ਬਾਈ ਜੀ ਕੋਈ ਮੁੱਲ ਹੀ ਨਹੀਂ। ਇਹਨੂੰ ਨਾ ਪੈਸੇ ਨਾਲ ਜੋੜੋ, ਨਾ ਨਾਮ ਨਾਲ ਜੋੜੋ, ਇਹਦੇ 'ਚ ਹੋਰ ਬੜਾ ਕੁਛ ਆ ਖੱਟਣ ਲਈ, ਬੜੀਆਂ ਲਿਹਾਜ਼ਾਂ ਤੇ ਬੜਾ ਪ੍ਰੇਮ, ਬੜਾ ਸਕੂਨ ਹੈ ਇਸ ਕੰਮ 'ਚ।
ਅਰਜਨ ਢਿੱਲੋਂ ਦਾ ਇੱਕ ਗੀਤ ਸੀਗਾ, ਛੇ ਛੇ ਫੁੱਟੇ ਜੱਟ ਨੀ ਪੈਂਹਠ ਇੰਚੀ ਘੋੜੀਆਂ। ਤੇ ਅੱਜ ਮੁਕਤਸਰ ਮੇਲੇ ਤੇ ਪਹੁੰਚੇ ਸੀਗੇ, ਹਨੇਰਾ ਹੋ ਗਿਆ, ਕੈਮਰੇ ਬੰਦ ਕਰਨ ਲੱਗੇ ਸੀ, ਵਾਈਂਡ ਅਪ ਕਰਨ ਲੱਗੇ ਸੀ ਸਭ ਕੁਝ, ਪਰ ਸਾਨੂੰ ਅਨੋਖੀ ਮਿਲ ਗਈ। ਹੁਣ ਕਹੋਗੇ ਵੀ ਕੋਈ ਅਨੋਖੀ ਸਾਨੂੰ ਚੀਜ਼ ਮਿਲ ਗਈ, ਪਰ ਤੁਹਾਨੂੰ ਦੱਸ ਦਿੰਦੇ ਆ ਘੋੜੀ ਦਾ ਨਾਮ ਹੈ ਅਨੋਖੀ ਤੇ ਇਸ ਦੀ ਹਾਈਟ ਜਿਹੜੀ ਹੈ ਉਹ ਬਹੱਤਰ ਇੰਚ ਹੈ। ਅਕਸਰ ਤੁਸੀਂ ਘੋੜਿਆਂ ਦੀ ਹਾਈਟ ਜਿਹੜੀ ਹੈ ਇੰਨੀ ਸੁਣੀ ਹੋਏਗੀ, ਤੇ ਪਹਿਲਾਂ ਮੈਂ ਅਨੋਖੀ ਦੀ ਗੱਲ ਕੀਤੀ ਹੈ, ਬਾਅਦ 'ਚ ਹੁਣ ਮਨੂੰ ਸ਼ਰਮਾ ਦੀ ਗੱਲ ਕਰਾਂਗਾ। ਬਾਈ ਮਨੂੰ ਸ਼ਰਮਾ ਮੇਰੇ ਨਾਲ ਮੌਜੂਦ ਨੇ, ਇਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਜਿਹੜੇ ਘੋੜਿਆਂ ਨੂੰ ਪਿਆਰ ਕਰਦੇ ਨੇ ਉਹ ਜ਼ਰੂਰ ਇਹਨਾਂ ਨੂੰ ਜਾਣਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ, thank you ਤੁਹਾਡਾ ਸਾਡੇ ਮੇਲੇ 'ਚ ਆਏ ਹੋ ਜੀ, ਘੋੜਿਆਂ ਵਾਲੇ 'ਚ।
ਕੀ ਹਾਲ ਚਾਲ?
ਬਹੁਤ ਵਧੀਆ ਬਾਈ ਜੀ, ਮੇਲਾ ਲੱਗਿਆ ਹੋਵੇ ਜੀ ਤੇ ਘੋੜੇ ਵਾਲਿਆਂ ਨੂੰ ਤਾਂ ਚਾਅ ਹੀ ਰਹਿੰਦਾ ਤੀਆਂ ਜਿੰਨਾ ਜੀ। ਬਿਲਕੁਲ।
ਬਾਈ ਜੀ ਮੈਂ ਚਲੋ ਦੇਖ ਰਿਹਾ ਸੀਗਾ, ਇਹ ਨਾਮ ਪਹਿਲਾਂ ਹੀ ਅਨੋਖੀ ਰੱਖਤਾ ਸੀ ਜਦੋਂ ਬਚਪਨ 'ਚ ਸੀ, ਪਤਾ ਸੀ ਵੀ ਇੰਨੀ ਹਾਈਟ ਕਰ ਜੇ।
ਇਹ ਨਾ ਜੀ, ਹਾਂ, ਇਹ ਅਸੀਂ ਤਾਂ ਖੈਰ ਇਹਦੇ ਬਰੀਡਰ ਹੈ ਨਹੀਂ ਜੀ, ਨਾ ਮੈਂ ਇਹਦਾ ਮਾਲਕ ਹਾਂ, ਇਹ ਤਾਂ ਮੇਰੇ ਦੋਸਤਾਂ ਦੀ ਘੋੜੀ ਹੈ, ਜਿਨ੍ਹਾਂ ਦੇ ਘਰ ਜੰਮੀ ਸੀ ਉਹ ਵੀ ਮੇਰੇ ਦੋਸਤ ਨੇ ਜੀ। ਜਦੋਂ ਕਹਿੰਦੇ ਹੁੰਦੇ ਨਾ ਜੀ ਵੀ ਸਪੂਤ ਦੇ ਜਿਹੜੇ ਪਾਲਣੇ 'ਚ ਹੀ ਪੈਰ ਦਿਖ ਜਾਂਦੇ ਆ, ਸੋ ਘੋੜੇ ਵਾਲੇ ਬੜੇ ਪਾਰਖੂ ਹੁੰਦੇ ਜੀ, ਛੋਟੇ ਬੱਚਿਆਂ ਤੋਂ ਹੀ ਅੰਦਾਜ਼ਾ ਲਾ ਲੈਂਦੇ ਆ ਵੀ ਇਹ ਜ਼ਿੰਦਗੀ 'ਚ ਕੀ ਕਰੂ, ਤੇ ਲੋਕ ਉਹਦਾ ਨਾਂ ਵੀ ਉਹਦੇ ਕਿਰਦਾਰ ਦੇ ਮੁਤਾਬਕ ਰੱਖਣ ਦੀ ਕੋਸ਼ਿਸ਼ ਕਰਦੇ ਆ। ਸੋ ਇਹ ਮਾਲਕਾਂ ਨੂੰ ਇਹਦੇ ਨੂੰ ਪਤਾ ਸੀ ਵੀ ਬਹੁਤ ਵੱਡੀ ਬਣੂਗੀ, ਤਾਂ ਹੀ ਇਹਦਾ ਨਾਂ ਉਹਨਾਂ ਨੇ ਅਨੋਖੀ ਰੱਖਿਆ ਸੀਗਾ ਜੀ।
ਇਹ ਅਨੋਖੀ ਜਿੰਨੀ ਹਾਈਟ ਦੇ ਵਿੱਚ ਵੀ ਹੋਰ ਵੀ ਕੋਈ ਘੋੜੀ ਹੈਗੀ ਹੈ ਬਹੱਤਰ ਇੰਚ?
ਮੈਂ ਬਾਈ ਜੀ ਬਹੁਤ ਘੁੰਮਦਾ, ਐਡੀ ਘੋੜੀ ਮੈਂ ਹਾਲੇ ਤੱਕ ਦੇਖੀ ਨਹੀਂ ਜੀ। ਮੈਂ ਆਲਮੋਸਟ ਪੂਰਾ ਹਿੰਦੁਸਤਾਨ ਫਿਰਦਾ ਰਹਿੰਦਾ ਜੀ ਘੋੜਿਆਂ ਦੇ ਸੰਬੰਧ 'ਚ, ਮੇਲਿਆਂ 'ਚ ਵੀ ਜਾਂਦਾ, ਵੈਸੇ ਵੀ ਫੋਟੋਗ੍ਰਾਫੀ ਲਈ ਜਾਂਦਾ, ਘੋੜੇ ਖਰੀਦਣ ਲਈ ਵੀ ਜਾਂਦਾ, ਪਰ ਮੈਂ ਐਡੀ ਵੱਡੀ ਘੋੜੀ ਨਹੀਂ ਦੇਖੀ ਜੀ ਕੋਈ ਹੋਰ।
ਇਹਦੀ ਬਲੱਡ ਲਾਈਨ ਕੀ ਹੈ ਜਾਂ ਇਹ ਮਾਰਵਾੜੀ ਹੈ, ਇਸ ਦੇ ਬਾਰੇ ਵੀ ਜ਼ਰੂਰ ਜਾਣਕਾਰੀ।
ਹਾਂਜੀ, ਮਾਰਵਾੜੀ ਚੋਂ ਹੀ ਆਈ ਹੈ ਜੀ। ਪਿਓ ਇਹਦਾ ਹੈਗਾ ਜੀ ਹਿਡਾਲਗੋ ਘੋੜਾ, ਦਾਦਾ ਹੰਸਰਾਜ ਘੋੜਾ ਹੋਇਆ ਜੀ, ਕਵਰਕਾਣੇ ਵਾਲਾ ਘੋੜਾ ਉਹਨੂੰ ਕਹਿੰਦੇ ਆ, ਉਹ ਦਾਦਾ ਉਹ ਹੋ ਗਿਆ ਜੀ। ਮਾਂ ਇਹਦੀ ਕਾਲੇ ਕਾਂਟੇ ਦੀ ਡਾਟਰ ਸੀਗੀ ਜੀ। ਕਾਲਾ ਕਾਂਟਾ ਵੀ ਇਸ ਟਾਈਮ ਪੰਜਾਬ 'ਚ ਹੀ ਹੈ ਜੀ, ਬਹਿਬਲ ਕਲਾਂ। ਪੈਦਾ ਵੀ ਉਹ ਪੰਜਾਬ 'ਚ ਹੀ ਹੋਇਆ ਸੀ ਅਬੋਹਰ, ਹੁਣ ਵੀ ਪੰਜਾਬ 'ਚ ਹੈ ਜੀ। ਫੇਮਸ ਘੋੜਾ ਕਾਲਾ ਕਾਂਟਾ, ਮਾਂ ਉਹ ਇਹਦਾ ਨਾਨਾ ਹੋ ਗਿਆ ਜੀ,
ਕਾਲਾ ਘੰਟਾ ਇਸ ਦਾ ਤੁਸੀਂ ਕਹਿ ਰਹੇ ਹੋ ਨਾਨਾ।
ਨਾਨਾ, ਹਾਂਜੀ। ਸੋ ਇਹ ਡਿਫਰੈਂਟ ਦੋ ਬਲੱਡ ਲਾਈਨਸ ਨੇ ਜੀ। ਸਾਡੇ ਲੋਕ ਹੁਣ ਥੋੜ੍ਹਾ ਜਿਹਾ ਨਾ ਆਪਸ 'ਚ ਸੇਮ ਬਲੱਡ ਲਾਈਨ 'ਚ ਜ਼ਿਆਦਾ ਬਰੀਡਿੰਗ ਕਰਨ ਲੱਗ ਗਏ। ਪਰ ਇਹ ਵੀ ਇੱਕ ਐਗਜ਼ਾਮਪਲ ਹੈ ਵੀ ਜੇ ਤੁਸੀਂ ਦੂਰ ਦੀਆਂ ਬਲੱਡ ਲਾਈਨ ਦੇ ਵਿੱਚ ਮੀਟਿੰਗਸ ਕਰਾਓਗੇ, ਰਿਸ਼ਤੇ ਕਰਾਓਗੇ ਘੋੜਿਆਂ ਦੇ, ਤਾਂ ਉਹਨਾਂ ਦਾ ਕੱਦ ਕਾਠ ਤੇ ਉਹਨਾਂ ਦੀ ਸਿਹਤ ਆਮ ਘੋੜਿਆਂ ਨਾਲੋਂ ਐਕਸਟਰਾਆਰਡੀਨਰੀ ਹੋਊਗੀ ਜੀ। ਉਹਨਾਂ ਦੀ ਇਮਿਊਨਿਟੀ ਵੀ ਚੰਗੀ ਹੋਊਗੀ, ਉਹਨਾਂ ਦੀ ਹਾਈਟ, ਉਹਨਾਂ ਦਾ ਕੱਦ ਕਾਠ ਚੰਗਾ ਹੋਊਗਾ ਜੀ।
ਇਹ ਬੰਦਿਆਂ ਦੇ ਵਿੱਚ ਵੀ ਇਹ ਗੱਲ ਕਹੀ ਜਾਂਦੀ ਹੈ ਕੋਈ।
ਬਾਈ ਜੀ ਆਪਣੇ ਆਪਣੇ ਜਿਹੜਾ ਰਿਵਾਜ ਹੈ ਜੀ ਹਿੰਦੂਆਂ ਦੇ ਵਿੱਚ, ਸਿੱਖਾਂ ਦੇ ਵਿੱਚ, ਉਹ ਗੋਤ ਛੱਡਦੇ ਆ। ਕਈ ਕਈ ਪੀੜ੍ਹੀਆਂ ਕਈ ਕਈ ਗੋਤ ਛੱਡ ਦਿੰਦੇ ਆ, ਮਾਂ ਦਾ ਪਿਓ ਵਾਲੇ ਪਾਸਿਓਂ। ਹੁਣ ਪੂਰਾ ਤਾਂ ਨਹੀਂ ਮੈਂ ਦੱਸਦਾ, ਪਰ ਆਪਣੇ ਇਨਬਰੀਡਿੰਗ ਨੂੰ ਮਾੜਾ ਮੰਨਿਆ ਗਿਆ ਜੀ।
ਬਿਲਕੁਲ ਸਹੀ ਗੱਲ।
ਈਵਨ ਕਿ ਜੰਗਲ ਦੇ ਵਿੱਚ ਜਾਨਵਰ ਵੀ ਇਨਬਰੀਡਿੰਗ ਨਹੀਂ ਕਰਦੇ। ਮੇਲ ਨੇ ਜਿਹੜੇ ਨਵੇਂ ਟਿਕਾਣੇ ਲੱਭਦੇ ਨੇ, ਫੀਮੇਲਸ ਆਪਣੇ ਬੱਚਿਆਂ ਨੂੰ ਉੱਥੋਂ ਝੁੰਡ ਚੋਂ ਭਜਾ ਦਿੰਦੀਆਂ ਤੇ ਤਕੜਾ ਮੇਲ ਆ ਕੇ ਮੇਟਿੰਗ ਕਰਦਾ। ਸੋ ਇਨਬਰੀਡਿੰਗ ਤੋਂ ਹਟੇ ਤਾਂ ਇਹ ਕਰਿਸ਼ਮਾ ਪੈਦਾ ਹੋਇਆ ਜੀ।
ਪੰਜਾਬ ਦੇ ਵਿੱਚ ਇਨਬਰੀਡਿੰਗ ਹੋ ਰਹੀ ਹੈ।
ਸਾਰੇ ਕਿਤੇ ਹੀ ਹੁੰਦੀ ਹੈ ਬਾਈ ਜੀ, ਇਕੱਲਾ ਪੰਜਾਬ ਨੂੰ ਕਿਉਂ ਦੋਸ਼ੀ ਕਹਿਣਾ, ਘੋੜਿਆਂ ਵਾਲੇ ਸਾਰੇ ਹੀ ਕਰਦੇ ਆ ਜੀ। ਉਹ ਅਗਿਆਨਤਾ ਹੈ ਬਾਈ ਜੀ, ਕਿਉਂਕਿ ਫੇਮਸ ਘੋੜੇ ਜਦੋਂ ਇੱਕੋ ਬਲੱਡ ਲਾਈਨ 'ਚੋਂ ਆ ਜਾਂਦੇ ਨੇ ਬਹੁਤੇ ਲੋਕ। ਮੈਂ ਤਾਂ ਇੱਕ ਗੱਲ ਕਹਿੰਦਾ ਵੀ ਤੁਸੀਂ ਜੇ ਆਪ ਜਿਹੜੀ ਜਗ੍ਹਾ ਰਿਸ਼ਤਾ ਨਹੀਂ ਕਰ ਸਕਦੇ, ਜਿਹੜੀ ਚੀਜ਼ ਦੀ ਆਪਣੀ ਗਾਲ ਬਣੀ ਹੈ, ਉਹ ਆਪਾਂ ਘੋੜਿਆਂ ਤੋਂ ਵੀ ਕੰਮ ਕਿਉਂ ਕਰਾਈਏ? ਇੱਕ ਪਾਸੇ ਆਪਾਂ ਕਹਿੰਦੇ ਹਾਂ ਵੀ ਇਹ ਗੁਰੂ ਸਾਹਿਬ ਦੀ ਸਵਾਰੀ ਹੈ ਜੀ, ਫਿਰ ਇਹਨਾਂ ਨੂੰ ਆਪਾਂ ਗਲਤ ਕੰਮ ਕਿਉਂ ਕਰਾਈਏ? ਇਹਨਾਂ ਨੂੰ ਤਾਂ ਨਹੀਂ ਪਤਾ। ਫਿਰ ਕਈ ਬੰਦੇ ਕਹਿਣਗੇ ਜੀ ਵੀ ਜੰਗਲ 'ਚ ਇਹਨਾਂ ਨੂੰ ਕੌਣ ਸਿਖਾਉਂਦਾ? ਜਾਨਵਰ ਆਪਣੇ ਨਾਲੋਂ ਜ਼ਿਆਦਾ ਸਿਆਣੇ ਨੇ, ਜੰਗਲ ਦੇ ਵਿੱਚ ਇਨਬਰੀਡਿੰਗ ਨਹੀਂ ਹੁੰਦੀ ਜੀ। ਜਿਹਨੂੰ ਕਿਸੇ ਨੂੰ ਵਹਿਮ ਹੋਵੇ ਤਾਂ ਡਿਸਕਵਰੀ ਚੈਨਲ ਧਿਆਨ ਨਾਲ ਦੇਖਿਆ ਕਰੇ ਜੀ।
ਬਾਈ ਜੀ ਡਿਸਕਵਰੀ ਚੈਨਲ ਦੀ ਗੱਲ ਕਰ ਰਹੇ ਆ ਤੇ ਮੈਨੂੰ ਲੱਗਦਾ ਤੁਸੀਂ ਕਾਫੀ ਦੇਖਿਆ ਡਿਸਕਵਰੀ ਚੈਨਲ, ਜਾਂ ਕਿਉਂਕਿ ਤੁਸੀਂ ਸ਼ਾਰਟਸ ਜਿਹੜੇ ਆ ਬੜੇ ਪਿਆਰੇ ਲਈ ਲੈਂਦੇ ਹੋ। ਮੈਂ ਤਾਂ ਆਪਣੇ ਕੈਮਰਾਮੈਨ ਨੂੰ ਕਹਿੰਦਾ ਵੀ ਆ ਵੀ ਜਦੋਂ ਘੋੜਿਆਂ ਦੇ ਸ਼ਾਟ ਲੈਣੇ ਆ ਤਾਂ ਮਨੂੰ ਸ਼ਰਮਾ ਖੋਲ ਲਓ ਤੇ ਘੋੜਿਆਂ ਦੇ ਸ਼ਾਟ ਕਿੱਦਾਂ ਲਏ ਹੋਏ ਆ ਉਹ ਦੇਖ ਲਓ ਬਸ।
ਇੱਦਾਂ ਬਾਈ ਜੀ, ਘੋੜਾ ਤਾਂ ਸਾਡਾ ਪਿਆਰ ਹੈ, ਮੰਨ ਲਓ ਘੋੜਾ ਸਾਡੀ ਮਸ਼ੂਕ ਹੈ, ਤਾਂ ਬੰਦਾ ਆਪਣੇ ਸਬਜੈਕਟ ਨੂੰ ਜਦੋਂ ਪ੍ਰੇਮ ਕਰਦਾ ਹੋਵੇ ਤਾਂ ਉਹ ਉਹਦਾ ਸੁਹੱਪਣ ਦਿਖਾ ਸਕਦਾ ਜੀ। ਕੋਈ ਬੰਦਾ ਜਿਹੜਾ ਸਿਰਫ ਪੈਸਿਆਂ ਲਈ ਫੋਟੋਗ੍ਰਾਫਰ ਬਣ ਜੇ, ਉਹ ਬੰਦਿਆਂ 'ਚ ਤਾਂ ਕੰਮ ਕਰ ਸਕਦਾ, ਘੋੜਿਆਂ 'ਚ ਉਹਦੇ ਲਈ ਕੰਮ ਕਰਨਾ ਬੜਾ ਔਖਾ, ਕਿਉਂਕਿ ਜਿੰਨੀ ਦੇਰ ਤੁਸੀਂ ਆਪਣੇ ਸਬਜੈਕਟ ਨੂੰ ਘੰਟਿਆਂ ਬੱਧੀ ਦੇਖ ਨਹੀਂ ਸਕਦੇ ਵੀ ਉਹਦੀ ਬਿਊਟੀ ਕਿੱਥੋਂ ਨਜ਼ਰ ਆਉਂਦੀ ਹੈ, ਉਨੀ ਦੇਰ ਤੱਕ ਤੁਸੀਂ ਉਸ ਬਿਊਟੀ ਨੂੰ ਕੈਪਚਰ ਵੀ ਨਹੀਂ ਕਰ ਸਕਦੇ ਜੀ। ਸੋ ਸਬਜੈਕਟ ਨਾਲ ਪ੍ਰੇਮ ਹੋਣਾ ਬਹੁਤ ਜ਼ਰੂਰੀ ਹੈ ਜੀ।
ਅਨੋਖੀ ਦੀ ਪਛਾਣ ਕਿੱਦਾਂ ਹੋਈ, ਇਹਦੇ ਬਾਰੇ ਜਾਣਕਾਰੀ ਦਿਓਗੇ ਮਾੜੀ ਜੀ? ਕਿਉਂਕਿ ਤੁਸੀਂ ਕਿਹਾ ਸੀਗਾ ਵੀ ਜਦੋਂ ਇਹ ਛੋਟੀ ਸੀ ਉਦੋਂ ਹੀ ਪਛਾਣ ਲਈ ਸੀ, ਪਰ ਕਿੱਦਾਂ ਪਛਾਣ ਹੋਈ, ਕਿੱਥੋਂ ਲਿਆਂਦੀ, ਇਸ ਦੇ ਬਾਰੇ ਜਾਣਕਾਰੀ।
ਇਹ ਨਾ ਜੀ ਜਦੋਂ ਬੱਚੇ ਜੰਮਦੇ ਨੇ ਉਹਨਾਂ ਦਾ ਸਾਈਜ਼ ਸ਼ੁਰੂ 'ਚ ਹੀ ਦੱਸ ਦਿੰਦਾ ਵੀ ਇਹ ਆਰਡੀਨਰੀ ਨੇ, ਐਕਸਟਰਾਆਰਡੀਨਰੀ ਨੇ ਜੀ ਜਾਂ ਨਾਰਮਲ ਨੇ ਜੀ। ਸੋ ਇਹ ਜੰਮਦੀ ਉਹ ਐਕਸਟਰਾਆਰਡੀਨਰੀ ਸੀਗੀ ਜੀ। ਇਹ ਛੋਟੀ ਹੁੰਦੀ ਤੋਂ ਹੀ ਇਹਦੇ ਬਹੁਤ ਲੋਕ ਮਗਰ ਸੀਗੇ, ਪਰ ਘੋੜਾ ਪੈਸੇ ਨਾਲ ਤਾਂ ਖਰੀਦਿਆ ਹੀ ਜਾਂਦਾ ਦੇਖੋ, ਪਰ ਇਹਦਾ ਦਾਣਾ ਪਾਣੀ ਵੀ ਮੈਂ ਮੰਨਦਾ ਰੱਬ ਲਿਖ ਕੇ ਰੱਖਦਾ ਜੀ। ਸੋ ਇਹਦਾ ਦਾਣਾ ਪਾਣੀ ਜਦੋਂ ਬਣਿਆ, ਕਈ ਬੰਦਿਆਂ ਦੀ ਹੋਰ ਵੀ ਇਹਦੇ 'ਤੇ ਟਰਾਈ ਸੀ, ਪਰ ਇਹ ਚਲੋ ਬਾਬੇ ਭੋਲੂ ਜੀ ਨਾਲ, ਅਸਲ 'ਚ ਇਹਦੇ ਮਾਲਕ ਹੈਗੇ ਜੀ ਬਾਬਾ ਭੋਲੂ ਬੋਲਦੇ ਉਹਨਾਂ ਨੂੰ, ਸਰਦਾਰ ਅਮਰਦੀਪ ਸਿੰਘ ਭੁੱਲਰ ਅਤੇ ਜੀਵਨ ਭੁੱਲਰ। ਪਿੰਡ ਇਹਨਾਂ ਦਾ ਹੈਗਾ ਜੀ ਮੇਹਰਨਾ ਖੁਰਦ, ਦਾਨਾ ਸਟੱਡ ਫਾਰਮ। ਪਹਿਲਾਂ ਵੀ ਇਹਨਾਂ ਕੋਲ ਕਈ ਸੋਹਣੇ ਘੋੜੇ, ਚੈਂਪੀਅਨ ਘੋੜੇ ਰਹੇ ਆ। ਸੋ ਇਹਦਾ ਦਾਣਾ ਪਾਣੀ ਸੀ ਜੀ, ਫਿਰ ਇਹ ਇੱਥੇ ਹੁਣ ਮਿਹਰ ਨੇ ਆ।
ਉਹ ਬਾਈ ਜੀ, ਉਹ ਤੁਹਾਡੀ ਘੋੜੀ ਨਜ਼ਰ ਆਉਂਦੀ ਵੀ ਜਿਹੜੀ ਸਾਰਿਆਂ ਨੂੰ ਸਾਰਿਆਂ ਨੂੰ ਬੜੀ ਪਸੰਦ ਆਈ ਹੈ, ਤੇ ਮੈਂ ਦੇਖਦਾ ਪਿਆ ਸੀ ਵੀਡੀਓ, ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਵੀ ਇਹਨੂੰ ਕਿੱਥੇ ਨਾ ਦਈ, ਜਦੋਂ ਦੇਣੀ ਆ ਮੈਨੂੰ ਦੇ।
ਬਿਲਕੁਲ, ਬਾਦਲ ਸਾਹਿਬ ਦਾ ਤਾਂ ਜੀ ਮੈਂ ਹਮੇਸ਼ਾ ਹੀ ਧੰਨਵਾਦ ਕਰਦਾ, ਸਾਰੇ ਘੋੜਿਆਂ ਵਾਲੇ ਹੀ ਕਰਦੇ ਆ। ਜਦੋਂ ਉਹਨਾਂ ਦੀ ਸਰਕਾਰ ਹੁੰਦੀ ਹੈ ਤਾਂ ਉਹਨਾਂ ਨੇ ਘੋੜਿਆਂ ਲਈ ਬਹੁਤ ਕੰਮ ਕਰੇ ਆ ਜੀ, ਵੱਡੇ ਲਾਈਵ ਸਟਾਕ ਸ਼ੋਅ ਕਰੇ, ਜਿਹੜੀਆਂ ਹੋਰ ਸਰਕਾਰਾਂ ਨੂੰ ਵੀ ਕਰਨੇ ਚਾਹੀਦੀ ਸੀ, ਪਰ ਉਹਨਾਂ ਨੇ ਕਰੇ ਨਹੀਂ ਜੀ, ਕਿਉਂਕਿ ਘੋੜਿਆਂ ਵਾਲਿਆਂ ਨੂੰ ਲੋਕ ਸੀਰੀਅਸਲੀ ਨਹੀਂ ਲੈਂਦੇ। ਘੋੜਿਆਂ ਵਾਲਾ ਇੱਕ ਬੜਾ ਵੱਡਾ ਸੈਗਮੈਂਟ ਹੈ ਅਤੇ ਘੋੜਾ ਜਿਹੜਾ ਹੈ ਜੀ ਇਹ ਤੁਹਾਡੇ ਲਈ ਮੰਨ ਲਓ ਵੀ ਇੱਕ ਵਪਾਰ ਦਾ ਜ਼ਰੀਆ ਵੀ ਹੈ, ਸਮਾਲ ਸਕੇਲ ਇੰਡਸਟਰੀ ਹੈ ਜੀ ਇਹ। ਸੋ ਬਹੁਤ ਲੋਕ ਹੈ ਜਿਹੜੇ ਘੋੜਿਆਂ ਤੋਂ ਜਿਨ੍ਹਾਂ ਦੀ ਰੋਜੀ ਰੋਟੀ ਚੱਲਦੀ ਹੈ ਜੀ। ਸੋ ਬਾਦਲ ਸਾਹਿਬ ਦਾ ਵੱਡਾ ਰੋਲ ਹੈ ਉਹਦੇ 'ਚ।
ਤੁਸੀਂ ਕੀ ਬਾਦਲ ਸਾਹਿਬ ਦਾ ਆਰਡਰ।
ਉਹ ਘੋੜੀ ਇਸ ਲਈ ਉਹ ਵੀ ਅਨੋਖੀ ਹੈ ਜੀ ਘੋੜੀ ਉਹ, ਕਿਉਂਕਿ ਉਸ ਕਲਰ ਦਾ ਜਿਹੜਾ ਹੈਗਾ ਮਾਰਵਾੜੀ ਘੋੜਿਆਂ 'ਚੋਂ ਮੁੱਕ ਗਿਆ। ਪਹਿਲਾਂ ਇਹ ਕਲਰ ਹੁੰਦੇ ਸੀ, ਪਰ ਕਾਲੇ ਰੰਗ ਦੀ ਕਰੇਜ਼ ਨੇ ਬਹੁਤ ਸਾਰੇ ਰੰਗ ਮਾਰਵਾੜੀ 'ਚੋਂ ਖਤਮ ਕਰਤੇ ਜੀ, ਜਿਵੇਂ ਕਿ ਕੁੱਲਾ ਹੋ ਗਿਆ, ਬੋਸਕੀ ਕੁੱਲਾ ਹੋ ਗਿਆ, ਹੋਰ ਵੀ ਕਈ ਸਾਰੇ ਰੰਗ ਨੇ ਜਿਹੜੇ ਪੁਰਾਤਨ ਆਪਣੇ ਲਫ਼ਜ਼ ਸੀਗੇ ਜੀ ਫਾਰਸੀ ਦੇ ਜਾਂ ਹੋਰ ਉਸ ਤਰ੍ਹਾਂ ਦੇ ਰੰਗਾਂ ਦੀ ਵੈਰਾਈਟੀ ਸੀ ਉਹ, ਪਰ ਹੁਣ ਇੱਕ ਵਾਰੀ ਮਾਰਵਾੜੀ 'ਚੋਂ ਮੁੱਕੀ ਪਈ ਹੈ ਜੀ। ਸੋ ਇਹ ਅਨੋਖਾ ਰੰਗ ਹੈ ਜੀ। ਇਹ ਵੀ ਮੈਂ ਇੰਡੀਆ ਦੇ ਵਿੱਚ ਇੱਕੋ ਹੀ ਦੇਖੀ ਹੈ ਇੰਨੀ ਸੋਹਣੀ ਅਤੇ ਇਸ ਰੰਗ ਦੀ, ਸਿੰਧੀ ਦੇ ਵਿੱਚ ਅਤੇ ਕਾਠੀਆਵਾੜੀ ਬਰੀਡ 'ਚ ਮਿਲਦੇ ਆ ਜੀ। ਇਹਨੂੰ ਇੰਗਲਿਸ਼ 'ਚ ਪੈਲਾਮੀਨੋ ਕਲਰ ਬੋਲ ਦਿੰਦੇ ਆ ਅਤੇ ਪੰਜਾਬੀ 'ਚ ਅਸੀਂ ਇਹਨੂੰ ਬੋਸਕੀ ਕੁੱਲਾ ਕਹਿ ਦਿੰਦੇ ਆ ਜੀ। ਸੁਨਹਿਰਾ ਰੰਗ ਹੈ ਜੀ, ਯੂਨੀਕ ਰੰਗ ਹੈ ਜੀ।
ਮੈਂ ਤੁਸੀਂ ਗੱਲ ਕਹੀ, ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਸੀ ਵੀ ਇਹ ਕਾਠੀਆਵਾੜੀ ਆ, ਜਦੋਂ ਤੁਸੀਂ ਕਿਹਾ ਨਾ ਵੀ ਮਾਰਵਾੜੀ ਆ, ਉਹ ਵੀ ਇੱਕ ਵਾਰੀ ਹੈਰਾਨ ਰਹਿ ਗਏ।
ਹਾਂਜੀ, ਨਹੀਂ ਬਾਦਲ ਸਾਹਿਬ ਐ ਜੀ, ਉਹਨਾਂ ਨੂੰ ਘੋੜਿਆਂ ਦਾ ਸ਼ੌਕ ਹੈ, ਉਹਨਾਂ ਦੇ ਆਪ ਦੇ ਘੋੜੇ ਬਹੁਤ ਰੱਖੇ ਹੋਏ ਆ। ਸੋ ਉਹਨਾਂ ਨੂੰ ਵੀ ਗਿਆਨ ਹੈ ਵੀ ਇਹ ਕਾਠੀਆਵਾੜੀ ਜਾਂ ਸਿੰਧੀ ਬਰੀਡ 'ਚ ਮਿਲਦਾ ਹੈ ਜੀ। ਸੋ ਉਹਨਾਂ ਨੂੰ ਨੌਲੇਜ ਸੀ, ਇਸ ਲਈ ਉਹਨਾਂ ਨੇ ਕੁਐਸਚਨ ਪੁੱਟ ਕੀਤਾ ਜੀ। ਬਟ ਇਹਦੀਆਂ ਮੈਨੂੰ ਪਿਛਲੀਆਂ ਕਈ ਪੀੜ੍ਹੀਆਂ ਮਾਂ ਬੰਨੀਓ ਵੀ ਪਤਾ ਜੀ ਅਤੇ ਪਿਓ ਬੰਨੀਓ ਵੀ ਪਤਾ। ਇਹਦਾ ਜਿਹੜਾ ਪਿੱਛੇ ਬੇਸ ਸੀ ਇਹਦਾ ਪੜਦਾਦਾ ਘੋੜੀ ਦਾ, ਉਹ ਪਹਿਲਾਂ ਇੱਥੇ ਆਪਣੇ ਪੰਜਾਬ 'ਚ ਹੀ ਹੁੰਦਾ ਸੀ ਜੀ, ਅਬੋਹਰ ਕੋਲੇ ਚੱਕ ਕਾਲਾ ਟਿੱਬਾ ਪੈਂਦਾ ਜੀ ਰਤਨਾਕਰ, ਉਹ ਉਸ ਪਿੰਡ 'ਚ ਘੋੜਾ ਰਿਹਾ ਜੀ ਬਹੁਤ ਸਾਲ ਉਹ, ਅਤੇ ਪੰਜਾਬ 'ਚ ਹੀ ਮਰਿਆ ਜੀ ਘੋੜਾ, ਜੰਮਿਆ ਉਹ ਰਾਜਸਥਾਨ ਸੀਗਾ। ਸੋ ਇਹਦਾ ਪੀੜ੍ਹੀਆਂ ਪਤਾ ਹੋਣ ਕਰਕੇ ਪਤਾ ਵੀ ਇਹ 'ਚ ਕਾਠੀਆਵਾੜੀ ਮਿਕਸ ਕਿਤੇ ਹੈ ਨਹੀਂ ਜੀ।
ਮਨੋਜ ਜੀ, ਕਿੱਦਾਂ ਦੇਖਦੇ ਹੋ, ਐਂ ਲੱਗ ਰਿਹਾ ਵੀ ਪੰਜਾਬੀਆਂ ਦਾ ਧਿਆਨ ਜਿਹੜਾ ਹੈ ਉਹ ਇਸ ਫੀਲਡ ਦੇ ਵੱਲ ਹਰ ਸਾਲ ਵੱਧਦਾ ਜਾ ਰਿਹਾ? ਕਿਤੇ ਨਾ ਕਿਤੇ ਹੁਣ ਲੋਕੀ ਸਰਚ ਆਊਟ ਵੀ ਕਰਦੇ ਆ, ਲੋਕੀ ਭਾਲਦੇ ਵੀ ਆ। ਪਹਿਲਾਂ ਤਾਂ ਇਸ ਦੇ ਬਾਰੇ ਕੁਝ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਸੀ।
ਨਹੀਂ ਜੀ, ਪਹਿਲਾਂ ਘੋੜਾ ਨਾ ਘੋੜਿਆਂ ਵਾਲਿਆਂ ਤੱਕ ਸੀਮਤ ਸੀਗਾ, ਹੁਣ ਸੋਸ਼ਲ ਮੀਡੀਆ ਤੋਂ ਬਾਅਦ ਨਵੇਂ ਬੰਦੇ ਇਸ ਫੀਲਡ 'ਚ ਬਹੁਤ ਜੁੜ ਰਹੇ ਆ ਜੀ, ਅਤੇ ਨਵੇਂ ਬੰਦਿਆਂ ਦੀ ਅਤੇ ਅਮੀਰ ਬੰਦਿਆਂ ਦੀ ਕਿਸੇ ਵੀ ਫੀਲਡ ਨੂੰ ਬਹੁਤ ਜ਼ਰੂਰਤ ਹੁੰਦੀ ਹੈ। ਜੇ ਉਹਦੇ 'ਚੋਂ ਕਮਾਈ ਨਹੀਂ ਹੋਊਗੀ ਤਾਂ ਉਹ ਧੰਦਾ ਹੌਲੀ ਹੌਲੀ ਬੰਦ ਹੋ ਜਾਊਗਾ ਜੀ। ਜਿਹਦੇ 'ਚ ਗਲੈਮਰ ਜੁੜਿਆ, ਬਹੁਤ ਸਾਰੇ ਫਿਲਮ ਐਕਟਰਸ ਨੇ ਘੋੜੇ ਲਏ, ਪੋਲੀਟੀਸ਼ੀਅਨਸ ਨੇ ਲਏ, ਜਿਵੇਂ ਸੁਖਬੀਰ ਜੀ ਨੇ, ਅੱਜ ਆਪ ਦੇ ਮੰਤਰੀ ਨੇ ਜੀ ਮੁੰਡੀਆਂ ਸਾਹਿਬ, ਉਹ ਵੀ ਆ ਕੇ ਗਏ ਆ ਜੀ, ਰਾਜਾ ਵੜਿੰਗ ਇੱਥੇ ਆ ਕੇ ਗਏ। ਮੈਂ ਤੁਹਾਡੇ ਮਾਧਿਅਮ ਨਾਲ ਨਾ ਬਾਈ ਜੀ ਦੱਸਣਾ ਚਾਹੂੰਗਾ, ਮੇਰੀ ਮੰਨ ਲਓ ਸੁਖਬੀਰ ਜੀ ਨਾਲ ਵੀ ਜਾਣ ਪਛਾਣ ਹੈ, ਕਾਂਗਰਸ 'ਚ ਵੀ ਹੈ ਜੀ, ਕਿੱਕੀ ਢਿੱਲੋਂ ਜੀ ਨਾਲ ਹੈ, ਆਪ 'ਚ ਵੀ ਹੈ ਜੀ। ਸੋ ਕਈ ਬੰਦੇ ਜਿਹੜੇ ਇਹਨਾਂ ਦੇ ਚਮਚੇ ਹੈ, ਉਹ ਸੁਖਬੀਰ ਜੀ ਨੂੰ ਜਾ ਕੇ ਕਹਿੰਦੇ ਵੀ ਤੁਸੀਂ ਇਹਨਾਂ ਦੇ ਕਿਉਂ ਜਾਂਦੇ ਹੋ, ਤਾਂ ਆਪ ਵਾਲਿਆਂ ਦੇ ਬੰਦੇ ਨੇ। ਅਤੇ ਕਿੱਕੀ ਬਾਈ ਨੂੰ ਕਹਿ ਦਿੰਦੇ ਵੀ ਇਹ ਤਾਂ ਕਾਂ ਉਹਨਾਂ ਦੇ ਬੰਦੇ ਆ ਜੀ, ਅਕਾਲੀਆਂ ਦੇ ਬੰਦੇ ਆ। ਸੋ ਅਸੀਂ ਕਿਸੇ ਦੇ ਬੰਦੇ ਨਹੀਂ, ਅਸੀਂ ਤਾਂ ਘੋੜਿਆਂ ਵਾਲੇ ਬੰਦੇ ਹਾਂ।
ਸਾਡਾ ਤਾਂ ਜਿਹੜਾ ਨੂੰ ਵੀ ਘੋੜਿਆਂ ਨਾਲ ਪਿਆਰ ਹੈ, ਉਹ ਬੰਦਾ ਸਾਡੇ ਟੱਚ 'ਚ ਵੀ ਹੈ, ਸਾਨੂੰ ਮਿਲਦਾ ਵੀ ਹੈ। ਸੋ ਇਹ ਗੱਲਾਂ ਪਾਰਟੀਬਾਜ਼ੀ ਤੋਂ ਵੀ ਉੱਪਰ ਨੇ ਜੀ। ਮੈਂ ਚਮਚਿਆਂ ਨੂੰ ਕਹੂੰਗਾ ਵੀ ਤੁਸੀਂ ਐਵੇਂ ਜਾ ਕੇ ਕੰਨ ਨਾ ਭਰੋ, ਸਾਡਾ ਤਾਂ ਇਹਨਾਂ ਨਾਲ ਸੰਬੰਧ ਘੋੜਿਆਂ ਕਰਕੇ ਹੈ। ਅਸੀਂ ਘੋੜਿਆਂ 'ਚੋਂ ਪਾਸੇ ਹੋ ਜਾਂਗੇ, ਇਹ ਸਾਡੇ ਤੋਂ ਪਾਸੇ ਹੋ ਜਾਣਗੇ। ਬਾਕੀ ਅਸੀਂ ਕਿਸੇ ਤੋਂ ਰਾਜਨੀਤਿਕ ਫਾਇਦਾ ਜਦੋਂ ਲੈਣਾ ਹੀ ਨਹੀਂ ਜੀ, ਇਸੇ ਗੱਲ ਦਾ ਉਹਨਾਂ ਦਾ ਸਾਡੇ ਨਾਲ ਪ੍ਰੇਮ ਹੈ। ਚਮਚਿਆਂ ਦਾ ਪਰ ਬਹੁਤ ਜ਼ੋਰ ਲੱਗਿਆ ਵਾ ਜੀ। ਮੈਨੂੰ ਬੜੀ ਵਾਰ ਲੱਗਦਾ ਹੁੰਦਾ ਵੀ ਜੀ ਇਹ ਕਾਂਗਰਸੀ ਨੇ, ਅਕਾਲੀ ਨੇ, ਆਪ ਵਾਲੇ ਨੇ। ਅਸੀਂ ਕੁਛ ਨਹੀਂ, ਅਸੀਂ ਤਾਂ ਇਕੱਲੇ ਘੋੜਿਆਂ ਵਾਲੇ ਹਾਂ। ਸੋ ਐਵੇਂ ਜਾ ਕੇ ਆਪਦਾ ਐਨਰਜੀ ਵੇਸਟ ਨਾ ਕਰੋ ਵੀ ਸਾਡਾ ਸੰਬੰਧ ਖਰਾਬ ਹੋਵੇ। ਸਾਡਾ ਸੰਬੰਧ ਤੁਸੀਂ ਖਰਾਬ ਕਰਾ ਹੀ ਨਹੀਂ ਸਕਦੇ, ਕਿਉਂਕਿ ਸਾਡਾ ਸੰਬੰਧ ਪਾਰਟੀਬਾਜ਼ੀ ਨਾਲ ਨਹੀਂ, ਪੈਸੇ ਨਾਲ ਨਹੀਂ, ਸਾਡਾ ਤਾਂ ਇੱਕ ਸਿਮਿਲਰ ਇੰਟਰਸਟ ਦਾ ਸੰਬੰਧ ਹੈ ਜੀ, ਪ੍ਰੇਮ ਦਾ ਸੰਬੰਧ ਹੈ ਇਹਨਾਂ ਨਾਲ।
ਜਿਹਦਾ ਘੋੜਿਆਂ ਨਾਲ ਪਿਆਰ ਆ ਉਹਦਾ ਤੁਹਾਡੇ ਘੋੜੇ।
ਉਹ ਜੀ ਘੋੜੇ, ਮੈਂ ਅੱਗੇ ਵੀ ਕਿਹਾ ਸੀ, ਮੈਂ ਕਿਹਾ ਵੀ ਘੋੜਿਆਂ ਵਾਲਿਆਂ ਦੀਆਂ ਜਾਣਕਾਰੀਆਂ ਮੁੱਖ ਮੰਤਰੀਆਂ ਤੱਕ ਨੇ, ਉਹ ਘੋੜਿਆਂ ਕਰਕੇ ਹੀ ਨੇ ਨਾ ਬਾਈ ਜੀ। ਸਾਡੇ 'ਚ ਤਾਂ ਕੋਈ ਖਾਸ ਗੱਲ ਹੀ ਨਹੀਂ। ਜੇ ਸਾਡੇ ਕੋਲੇ ਕੋਈ ਚੰਗਾ ਘੋੜਾ ਹੈ ਤਾਂ ਕੋਈ ਮੰਤਰੀ ਸਾਹਿਬ, ਕੋਈ ਪੁਲਿਸ ਅਫਸਰ ਸਾਡੇ ਕੋਲੇ ਆਉਂਦੇ ਜੀ। ਸੋ ਇਹ ਫਿਲਮ ਦਾ ਹੀਰੋ ਹੈ ਜਿਹੜਾ ਘੋੜਾ, ਐਵੇਂ ਲੋਕ ਖੂਨ ਫੂਕਦੇ ਆ ਜੀ।
ਮਨੂੰ ਸ਼ਰਮਾ ਦਾ ਇੰਟਰਸਟ ਜਿਹੜਾ ਹੈ ਉਹ ਪਹਿਲਾਂ ਪਹਿਲਾ ਪਹਿਲਾ ਪਿਆਰ ਫੋਟੋਗ੍ਰਾਫੀ ਹੈ ਕਿ ਪਹਿਲਾ ਪਿਆਰ ਘੋੜੇ ਰੱਖਣਾ?
ਨਹੀਂ ਬਾਈ ਜੀ, ਪਹਿਲਾ ਪ੍ਰੇਮ ਘੋੜਾ ਜੀ। ਘੋੜਾ ਜ਼ਿੰਦਗੀ 'ਚ ਜਦੋਂ ਤੋਂ ਆਇਆ, ਇਹ ਫੋਟੋਗ੍ਰਾਫੀ, ਸੋਸ਼ਲ ਮੀਡੀਆ, ਸਾਰੀਆਂ ਗੱਲਾਂ ਮੈਨੂੰ ਬਾਅਦ 'ਚ ਪਤਾ ਲੱਗਿਆ ਜੀ। ਕੈਮਰਾ ਮੇਰੇ ਘਰ 'ਚ ਹੁੰਦਾ ਸੀ, ਮੇਰੇ ਪਿਤਾ ਜੀ ਨੂੰ ਸ਼ੌਕ ਰਿਹਾ ਫੋਟੋਗ੍ਰਾਫੀ ਦਾ, ਪਰ ਉਹ ਪ੍ਰੋਫੈਸ਼ਨਲ ਨਹੀਂ ਕਰਦੇ ਸੀ। ਬਟ ਸੋਸ਼ਲ ਮੀਡੀਆ, ਨਾ ਕੰਪਿਊਟਰ ਦਾ ਪਤਾ ਸੀ ਬਾਈ ਜੀ, ਨਾ ਕੈਮਰੇ ਦੀ ਕੋਈ ਨੌਲੇਜ ਸੀ, ਕੁਛ ਨਹੀਂ ਸੀ। ਸਿਰਫ ਇਹ ਸੀ ਵੀ ਘੋੜੇ ਦੀ ਫੋਟੋਗ੍ਰਾਫੀ ਕਰਨੀ ਹੈ, ਕਿਉਂਕਿ ਉਦੋਂ ਕੋਈ ਵੀ ਨਹੀਂ ਕਰਦਾ ਸੀ। ਇੰਟਰਨੈਟ 'ਤੇ ਸਿਰਫ ਅੰਗਰੇਜ਼ਾਂ ਦੀਆਂ ਖਿੱਚੀਆਂ ਵੀ ਕੁਛ ਫੋਟੋਆਂ ਮਿਲਦੀਆਂ ਸੀ, ਸਾਡਾ ਦੇਸੀ ਬੰਦਾ ਕੋਈ ਵੀ ਫੋਟੋਗ੍ਰਾਫੀ ਘੋੜੇ ਦੀ ਕਰਦਾ ਨਹੀਂ ਸੀ।
ਬਾਈ ਜੀ, ਆਪਾਂ ਗੱਲ ਦੋ ਵਾਰੀ ਰੋਕੀ ਹੈ, ਇੱਕ ਮੈਂ ਕਹਿੰਦਾ ਗੱਲ ਕਰ ਹੀ ਦੋ, ਛੱਡੋ, ਮੈਂ ਚਾਹੁੰਦਾ ਨਹੀਂ ਸੀ।
ਇਹ ਨਾ ਬਾਈ ਜੀ, ਮੈਂ ਕੱਲ੍ਹ ਦਾ ਕਈ ਥਾਂ ਇੰਟਰਵਿਊ ਦਿੱਤੀਆਂ ਜੀ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਬਾਈ ਜੀ, ਇੱਕ ਤਾਂ ਤੇ ਜਿਹੜੇ ਬਿਨਾਂ ਮਤਲਬ ਦੇ ਸਪੀਕਰ ਲਾ ਕੇ ਲੋਕ ਜਾਂਦੇ ਆ ਜੀ, ਟਰੈਕਟਰਾਂ ਦੇ ਸਪੀਕਰ ਲੱਗੇ ਆ, ਕਿਸੇ ਨੇ ਗੱਡੀ ਚਲਾਏ ਆ, ਜਾਂ ਉਹ ਬੰਦੇ ਜਿਨ੍ਹਾਂ ਦਾ ਘੋੜੇ ਨਾਲ ਕੋਈ ਸੰਬੰਧ ਨਹੀਂ, ਉਹ ਗੱਡੀਆਂ ਲੈ ਕੇ ਇਸ ਮੇਲੇ 'ਚ ਬਹੁਤ ਆਉਂਦੇ ਆ ਜੀ, ਜਿਹਦੇ ਕਰਕੇ ਘੋੜਿਆਂ ਦਾ ਡਿਸਪਲੇ ਔਖਾ ਹੋਇਆ ਪਿਆ। ਸੜਕ 'ਤੇ ਘੋੜਾ ਤੁਰਨ ਨੂੰ ਥਾਂ ਨਹੀਂ, ਗੱਡੀਆਂ ਟਰੈਕਟਰਾਂ ਵਾਲਿਆਂ ਨੇ ਜੀ ਇਹ ਮੇਲਾ ਕੈਪਚਰ ਕਰ ਲਿਆ। ਇਸੇ ਕਰਕੇ ਉਰੇ ਹੁਣ ਬਾਹਰਲਾ ਜਿਹੜਾ ਗਾਹਕ ਹੈ ਉਹ ਘੱਟ ਆਉਂਦਾ, ਕਿਉਂਕਿ ਮੇਲੇ ਦੇ ਬਾਹਰ ਜਾਮ ਇੰਨਾ ਲੱਗ ਜਾਂਦਾ, ਅਗਲੇ ਦੀ ਗੱਡੀ ਅੰਦਰ ਨਹੀਂ ਆਉਂਦੀ ਜੀ। ਜਿਹੜਾ ਘੋੜਿਆਂ ਦਾ ਸ਼ੌਕੀਨ ਹੈ ਉਹਦੀ ਗੱਡੀ ਅੰਦਰ ਨਹੀਂ ਆਉਂਦੀ, ਅਤੇ ਫਾਲਤੂ ਜਿਹੜੇ ਲੋਕ ਨੇ ਜੀ ਬਿਨਾਂ ਗੱਲ ਦੇ, ਉਹਨਾਂ ਦੀਆਂ ਗੱਡੀਆਂ ਅੰਦਰ ਨੇ, ਜਾਮ ਲੱਗਦਾ, ਘੋੜੇ ਤੋਰਨ ਨੂੰ ਵੀ ਥਾਂ ਨਹੀਂ। ਸੋ ਜੇ ਪ੍ਰਸ਼ਾਸਨ ਸਾਡੀ ਮੰਗ ਮੰਨ ਲਵੇ ਜੀ, ਬਾਹਰ ਕਿਤੇ ਪਾਰਕਿੰਗ ਬਣਾ ਲੈਣ, ਗੱਡੀਆਂ ਬਾਹਰ ਕਿਤੇ ਰੋਕ ਲੈਣ, ਤਾਂ ਇਹ ਮੇਲਾ ਬਚਾਇਆ ਜਾ ਸਕਦਾ ਜੀ।
ਨਹੀਂ, ਪਾਰਕਿੰਗ ਬਣੀਆਂ ਨੇ, ਬਟ ਮੈਨੂੰ ਲੱਗਦਾ ਵੀ ਲੋਕੀ ਜਿਹੜੇ ਆ ਉਹ ਪਾਰਕਿੰਗ 'ਚ ਘੱਟ ਲਾਉਂਦੇ ਆ, ਅੱਗੇ ਤੱਕ ਜ਼ਿਆਦਾ ਆਣ।
ਨਹੀਂ ਜੀ, ਇਹਦੇ 'ਚ ਕੀ ਹੈ ਨਾ, ਸੇਮ ਡੇ ਦੇ ਉੱਤੇ ਇੱਥੇ ਕਾਨਫਰੰਸਿਸ ਹੁੰਦੀਆਂ ਨੇ ਬਹੁਤ ਸਾਰੀਆਂ, ਸੋ ਪੁਲਿਸ ਉਹਦੇ ਪ੍ਰਬੰਧ 'ਚ ਬਹੁਤ ਲੱਗੀ ਹੁੰਦੀ ਹੈ ਜੀ। ਸੋ ਘੋੜਿਆਂ ਦਾ ਮੇਲਾ ਅਵੇਸਲਾ ਇਸ ਕਰਕੇ ਹੋ ਜਾਂਦਾ ਜੀ।
ਚਲੋ ਆਪਾਂ ਦੁਬਾਰਾ ਘੋੜਿਆਂ ਦੀ ਗੱਲਾਂ ਤੇ ਆਉਂਦੇ ਹਾਂ।
ਜੀ
ਤੁਸੀਂ ਗੱਲ ਕੀਤੀ ਵੀ ਬਰੀਡ ਵਧੀਆ ਕਿੱਦਾਂ ਹੋ ਸਕਦੀ ਹੈ, ਇਨ ਬਰੀਡਿੰਗ ਜਿਹੜੀ ਆ ਉਹ ਇਨ ਬਰੀਡਿੰਗ ਵੀ ਜਿਹੜੀ ਰੋਕਣੀ ਚਾਹੀਦੀ ਹੈ।
ਜੀ।
ਪਰ ਇੱਕ ਗੱਲ ਇਹ ਪੁੱਛੂੰਗਾ, ਮਨੂ ਸ਼ਰਮਾ ਦਾ ਫੇਵਰੇਟ ਘੋੜਾ ਕੌਣ ਆ?
ਮੇਰੇ ਤਾਂ ਬਾਈ ਜੀ ਸਾਰੇ ਹੀ ਘੋੜੇ ਫੇਵਰੇਟ ਹੈ, ਪਰ ਮੈਂ ਜਿਹੜੇ ਘੋੜਿਆਂ ਨੂੰ ਦਿਲੋਂ ਪ੍ਰੇਮ ਕਰਦਾ ਜੀ, ਇੱਕ ਘੋੜਾ ਹੋਇਆ ਐਡਮ, ਉਹ ਇਸ ਦੁਨੀਆ 'ਚ ਹੈ ਨਹੀਂ। ਇੱਕ ਘੋੜਾ ਹੋਇਆ ਸ਼ਾਨ, ਉਹ ਇਸ ਦੁਨੀਆ 'ਚ ਹੈ ਨਹੀਂ ਜੀ। ਇੱਕ ਘੋੜਾ ਦੇਵ ਸਾਹਿਬ, ਦੇਵ ਘੋੜਾ ਤੇ ਸ਼ਾਨ ਘੋੜਾ ਐਸੇ ਘੋੜੇ ਆ ਜਦੇ ਜਿਹੜੇ ਕਦੇ ਕਿਸੇ ਰਿੰਗ 'ਚ ਸੈਕਿੰਡ ਨਹੀਂ ਆਏ, ਜਿੱਤੇ ਗਏ ਆ ਫਸਟ ਆਏ ਆ ਜੀ। ਸੋ ਉਹ ਘੋੜੇ ਚੈਂਪੀਅਨ ਆਫ the champion ਹੈ। ਹੁਣ ਕਿਸੇ ਦਾ ਘੋੜਾ ਅੱਠਵੇਂ ਨੰਬਰ ਤੇ ਆਇਆ, ਉਹ ਆਪਣੇ ਘੋੜੇ ਨੂੰ ਪ੍ਰੇਮ ਕਰ ਸਕਦਾ, ਪਰ ਉਹ ਜਦੋਂ ਕਹਿੰਦਾ ਨਾ ਵੀ ਮੇਰਾ ਘੋੜਾ ਜੀ ਦਸ ਸ਼ੋਅ ਦਾ ਚੈਂਪੀਅਨ ਹੈ, ਮੇਰਾ ਘੋੜਾ ਪੰਦਰਾਂ ਸ਼ੋਅ ਦਾ ਚੈਂਪੀਅਨ ਹੈ, ਉਹ ਉਹਦਾ ਧੱਕਾ ਹੈ। ਚੈਂਪੀਅਨ ਤਾਂ ਉਹੀ ਹੁੰਦਾ ਜਿਹੜਾ ਸਦਾ ਪਹਿਲੇ ਤੇ ਹੀ ਆਇਆ ਹੋਵੇ। ਫਿਰ ਉਹ ਕਹਿ ਸਕਦੇ ਮੇਰਾ ਇੰਨੀ ਵਾਰੀ ਦੋ ਤੇ ਆਇਆ, ਇੰਨੀ ਵਾਰੀ ਤਿੰਨ ਤੇ ਆਇਆ। ਸੋ ਸ਼ਾਨ ਤੇ ਦੇਵ ਦੋ ਘੋੜੇ ਹੋਏ ਆ ਜੀ ਜਿਹੜੇ ਕਦੇ ਵੀ ਸੈਕਿੰਡ ਨਹੀਂ ਆਏ। ਦੇਵ ਹਲੇ ਜਿਉਂਦਾ ਤੇ ਦੇਵ ਦੀ ਸੇਵਾ ਕਰਨ ਦਾ ਮੈਨੂੰ ਵੀ ਦੋ ਕੁ ਸਾਲ ਮੌਕਾ ਮਿਲਿਆ। ਇਹੋ ਜਿਹੇ ਘੋੜੇ ਬਾਈ ਜੀ ਨਿੱਤ ਨਿੱਤ ਨਹੀਂ ਜੰਮਦੇ। ਐਡਮ ਘੋੜਾ ਹੋਇਆ, ਕਿਆ ਘੋੜਾ ਸੀ ਜੀ, ਜਿਹਨੂੰ ਦੇਖਣ ਵਾਸਤੇ ਇੱਥੇ ਮੁੱਖ ਮੰਤਰੀ ਸਾਹਿਬ ਵੀ ਆ ਕੇ ਘੰਟਾ ਘੰਟਾ ਅਗਲੇ ਦੇ ਤੰਬੂ 'ਚ ਬਹਿੰਦੇ ਰਹੇ ਆ। ਬਾਦਲ ਸਾਹਿਬ ਉੱਥੇ ਜਾਂਦੇ, ਰਾਜਸਥਾਨ ਦੇ ਵੱਡੇ ਵੱਡੇ ਬਰੀਡਰ ਉਸ ਐਡਮ ਘੋੜੇ ਨੂੰ ਦੇਖਣ ਜਾਂਦੇ ਜੀ। ਇੱਕ ਘੋੜਾ ਨਾਗ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ ਸਿਰੇ ਦਾ ਘੋੜਾ ਸੀ ਜੀ। ਮਤਲਬ ਕਿ ਮੇਰਾ ਮੰਨ ਲਓ ਜੀ ਵੀ ਇਸ਼ਕ ਸੀ ਉਸ ਘੋੜੇ ਨਾਲ, ਇੰਨਾ ਫੋਟੋਜੈਨਿਕ ਘੋੜਾ ਵੀ ਗੱਲ ਹੀ ਛੱਡ ਦਿਓ ਜੀ। ਬਾਕੀ ਹੋਰ ਸਾਰੇ ਹੀ ਘੋੜੇ ਚੰਗੇ ਹੁੰਦੇ ਆ ਬਾਈ ਜੀ, ਖੈਰ ਪਸੰਦ ਆਪਣੀ ਆਪਣੀ ਹੈ ਜੀ। ਅੱਜ ਦੇ ਟਾਈਮ 'ਚ ਕਾਲਾ ਕਾਂਟਾ ਘੋੜਾ ਜੀ ਜਿਹਨੇ ਧੁੰਮ ਮਚਾਈ ਹੈ, ਤੇ ਮੰਨ ਲਓ ਵੀ ਗੁਜਰਾਤ ਤੋਂ ਪੂਰੇ ਇੰਡੀਆ ਤੋਂ ਘੋੜੀਆਂ ਇਹਨਾਂ ਕੋਲ ਮੀਟਿੰਗ ਲਈ ਆਉਂਦੀਆਂ ਨੇ। ਦਿਲਬਾਗ ਹੋ ਗਿਆ, ਦੇਵਰਾਜ ਹੋ ਗਿਆ, ਹੁਣ ਨਵੇਂ ਘੋੜਿਆਂ 'ਚੋਂ ਸੁਰਖਾਬ ਘੋੜਾ ਜੀ, ਅਲਟੀਮੇਟ ਘੋੜਾ, ਤੇ ਬਹੁਤ ਸੋਹਣੇ ਉਹਦੇ ਰਿਜ਼ਲਟ ਆ ਰਹੇ ਨੇ ਜੀ।
ਤੁਸੀਂ ਵੈਸੇ ਚਲੋ ਮੈਂ ਕਿਹਾ ਸੀ ਵੀ ਮੈਂ ਵੀ ਸੋਚ ਰਿਹਾ ਸੀ ਉਹ ਛੱਡ ਦਿੰਦੇ ਆ, ਪਰ ਤੁਸੀਂ ਗੱਲ ਕਰਤੀ ਹੈ, ਤੁਸੀਂ ਅੱਠਵੇਂ ਨੰਬਰ ਦੀ ਗੱਲ ਕੀਤੀ ਹੈ, ਤੁਸੀਂ ਜਿਹੜਾ ਸ਼ੋਅ ਹੋਇਆ ਸੀਗਾ ਉਹਦੀ ਗੱਲ ਕਰਦੇ ਪਏ ਹੋ ਬਾਬਾ ਖੇੜੀ ਵਾਲੇ ਦਾ।
ਨਹੀਂ, ਮੈਂ ਮੇਰਾ ਸ਼ੋਅ ਨਾਲ ਕੋਈ ਉਹ ਨਹੀਂ ਜੀ। ਦੇਖੋ ਜਿੱਥੇ ਦੋ ਭਾਂਡੇ ਹੁੰਦੇ ਨੇ ਲੜਦੇ ਹੀ ਨੇ। ਜੇ ਘੋੜਿਆਂ ਵਾਲਿਆਂ ਦਾ ਪ੍ਰੇਮ ਇੰਨਾ ਤਾਂ ਇਹ ਲੜਨੋਂ ਤੁਸੀਂ ਇਹਨਾਂ ਨੂੰ ਨਹੀਂ ਹਟਾ ਸਕਦੇ, ਇਹ ਆਪੇ ਹੀ ਹਟ ਜਾਣਗੇ ਜੀ। ਫਿਰ ਆਪਾਂ ਜਿਨ੍ਹਾਂ ਦੀ ਕੰਟਰੋਵਰਸੀ ਹੈ, ਹੋ ਸਕਦਾ ਅਗਲੇ ਟੂਰਨਾਮੈਂਟਾਂ 'ਚ ਉਹਨਾਂ ਨੂੰ ਇਕੱਠੇ ਫਿਰਦੇ ਵੀ ਦੇਖੀਏ ਜੀ। ਇਹ ਕੰਟਰੋਵਰਸੀ ਦਾ ਫਾਇਦਾ ਇਹ ਹੋਇਆ, ਜਿਹੜੇ ਲੋਕਾਂ ਨੂੰ ਘੋੜਿਆਂ ਬਾਰੇ ਕੁਝ ਪਤਾ ਵੀ ਨਹੀਂ ਸੀ ਜੀ, ਹੁਣ ਉਹਨਾਂ ਨੂੰ ਵੀ ਪਤਾ ਵੀ ਘੋੜਾ ਕਿੰਨੀ ਇੰਪੋਰਟੈਂਸ ਰੱਖਦਾ ਤੇ ਇੱਕ ਘੋੜੇ ਪਿੱਛੇ ਕਿੰਨਾ ਕਲੇਸ਼ ਹੋ ਸਕਦਾ। ਤੇ ਜਿਹੜੇ ਬੰਦੇ ਬਾਈ ਜੀ, ਤੁਹਾਡਾ ਚੈਨਲ ਵੀ ਬਹੁਤ ਵੱਡਾ ਤੇ ਮੈਂ ਤਾਂ ਬੜਾ ਦੇਰ ਤੋਂ ਮਿੱਟੀ ਨਾਲ ਜੁੜਿਆ, ਕਰਨ ਬਾਈ ਨਾਲ ਮੇਰਾ ਬਹੁਤ ਪ੍ਰੇਮ ਹੈ। ਉਹ ਬੰਦੇ ਜਿਹੜੇ ਤਿੰਨ ਤਿੰਨ ਲੱਖ ਰੁਪਈਆ ਇੰਟਰਵਿਊ ਦਾ ਲੈਂਦੇ ਆ ਤੇ ਉਹ ਇੰਟਰਵਿਊਆਂ ਪੋਡਕਾਸਟ ਕਰਦੇ ਫਿਰਦੇ ਆ ਜੀ। ਬਸ ਫਿਰ ਘੋੜੇ 'ਚ ਪਾਵਰ ਦੇਖ ਲਓ ਕਿੱਡੀ ਵੱਡੀ ਹੈ। ਟਾਈਮ ਨਹੀਂ ਮਿਲਦਾ, ਵੱਡੇ ਵੱਡੇ ਪੱਤਰਕਾਰ ਚਲੋ ਨਾਂ ਕਿਉਂ ਲੈਣਾ। ਸੋ ਘੋੜੇ 'ਚ ਬੜੀ ਵੱਡੀ ਪਾਵਰ ਹੈ ਬਾਈ ਜੀ। ਤੇ ਸੋਸ਼ਲ ਮੀਡੀਆ ਮੈਂ ਬੜੀ ਦੇਰ ਤੋਂ ਹੈਂਡਲ ਕਰਦਾ ਜੀ, ਮੈਨੂੰ ਹੋ ਗਏ ਪੰਦਰਾਂ ਕੁ ਸਾਲ। ਪਰ ਮੈਂ ਇੱਕ ਸਲਾਹ ਸਾਰਿਆਂ ਨੂੰ ਦਊਂਗਾ ਜੀ, ਇਹ ਉਹ ਧਰਤੀ ਹੈ ਸੋਸ਼ਲ ਮੀਡੀਆ ਜਿਹੜਾ ਤੁਹਾਡੇ ਦਾਣਿਆਂ ਨੂੰ ਕਈ ਸੌ ਗੁਣਾ ਨਹੀਂ ਹਜ਼ਾਰ ਗੁਣਾ ਕਰਦਾ। ਨੈਗੇਟਿਵਿਟੀ ਬੀਜ ਲਓ, ਪੋਜ਼ੀਟਿਵਿਟੀ ਬੀਜ ਲਓ, ਆਉਣੀ ਤੁਹਾਡੇ 'ਤੇ ਹਜ਼ਾਰ ਗੁਣਾ ਹੋ ਕੇ ਹੈ। ਤੇ ਤੁਹਾਡੀਆਂ ਗੱਲਾਂ ਨਾਲ ਜੇ ਤੁਹਾਡੀ ਟਰੇਡ ਬਦਨਾਮ ਹੁੰਦੀ ਹੈ, ਘੋੜਿਆਂ ਵਾਲਾ ਲਫ਼ਜ਼ ਬਦਨਾਮ ਹੁੰਦਾ ਵੀ ਘੋੜਿਆਂ ਵਾਲੇ ਐਂ ਹੁੰਦੇ ਆ ਜੀ, ਘੋੜਿਆਂ ਵਾਲੇ ਵਾਹ ਹੁੰਦੇ ਆ, ਤਾਂ ਉਹ ਗੱਲਾਂ ਭਰਾਵੋ ਨਾ ਕਰੋ। ਤੁਹਾਡੇ ਬੀਜੇ ਵੇ ਕੰਡੇ ਫਿਰ ਚੁਗਣੇ ਸਾਰਿਆਂ ਨੂੰ ਪੈਣੇ ਤੇ ਚੁਗੇ ਨਹੀਂ ਜਾਣੇ, ਭਾਵੇਂ ਜੋ ਮਰਜ਼ੀ ਛਿੜਕੀ ਜਾਇਓ।
ਤੁਸੀਂ ਕਿਹਾ ਵੀ ਸ਼ਾਨ ਉਹ ਘੋੜਾ ਆਉਂਦਾ ਜਿਹੜਾ ਹਰ ਰਿੰਗ 'ਚ ਫਸਟ ਆਉਂਦਾ, ਚੈਂਪੀਅਨ ਚੈਂਪੀਅਨ ਆਫ ਚੈਂਪੀਅਨ।
ਸ਼ਾਨ ਘੋੜੇ ਦਾ ਸੀ ਜੀ। ਹਾਂ,
ਪਰ ਗੱਲ ਹੈ ਨਾ ਵੀ ਦੂਜੇ ਪਾਸੇ ਕਹਿੰਦੇ ਵੀ ਸ਼ੋਆਂ 'ਚ ਅੱਜ ਕੱਲ੍ਹ ਧੱਕਾ ਚੱਲਣ ਲੱਗ ਗਿਆ, ਧੱਕਾ ਹੋ ਗਿਆ।
ਨਹੀਂ ਬਾਈ ਜੀ, ਦੇਖੋ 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 ਜਿਹੜਾ ਨਾ ਦੁਨੀਆ ਦੇ ਉੱਤੇ ਨਿਸ਼ਪਕਸ਼ ਕੀ ਹੁੰਦਾ, ਜਿਹੜਾ ਤੁਹਾਡੇ ਪੱਖ 'ਚ ਹੋਵੇ।
ਪਹਿਲੇ ਵਾਲੇ ਜਿਹੜੇ ਅੱਠਵੇਂ ਤੇ
ਬਸ ਜੇ ਤੁਹਾਡੇ ਕੋਈ ਚੀਜ਼ ਹੱਕ 'ਚ ਨਹੀਂ ਤਾਂ ਉਹ ਧੱਕਾ ਹੀ ਹੈ, ਉਹ ਤੁਹਾਡੇ ਨਾਲ ਜੁਰਮ ਹੀ ਹੈ। ਬਹੁਤ ਵੱਡਾ ਜਿਗਰਾ ਚਾਹੀਦਾ ਰਿੰਗ 'ਚ ਜਾ ਕੇ ਇਨਾਮ ਫੜ ਕੇ ਆਉਣ ਦਾ। ਮੈਨੂੰ ਕੋਈ ਪਤਾ ਨਹੀਂ, ਨਾ ਤਾਂ ਮੈਂ ਉਸ ਸ਼ੋਅ 'ਚ ਸੀਗਾ ਜੀ, ਮੈਂ ਵੀ ਬਹੁਤ ਘੱਟ ਸ਼ੋਆਂ 'ਚ ਜਾਂਦਾ ਕਿਉਂਕਿ ਸ਼ੋਆਂ 'ਚ ਜਾ ਕੇ ਹੁਣ ਸਵਾਦ ਨਹੀਂ ਆਉਂਦਾ, ਆਪਸ 'ਚ ਖਹਿਬਾਜੀ ਜ਼ਿਆਦਾ। ਬਟ ਜੇ ਆਪਾਂ ਸ਼ੋਅ 'ਚ ਗਏ ਹਾਂ ਜੀ, ਜੇ ਆਪਾਂ ਨੂੰ ਲੱਗਦਾ ਵੀ ਇਹ ਔਰਗੇਨਾਈਜ਼ਰ ਬੇਈਮਾਨ ਨੇ, ਜੱਜ ਬੇਈਮਾਨ ਨੇ, ਆਪਾਂ ਉਹਨਾਂ ਸ਼ੋਆਂ 'ਚ ਜਾਓ ਨਾ। ਪਰ ਕਿਸੇ ਦਾ ਜਾ ਕੇ ਆਪਾਂ ਕਾਰਜ ਜਦੋਂ ਖਰਾਬ ਕਰਦੇ ਹਾਂ ਤਾਂ ਕੰਮ ਔਖਾ ਹੈ ਜੀ।
ਮਨੂੰ ਸ਼ਰਮਾ ਸ਼ੋਜ਼ ਦੇ ਵਿੱਚ ਕਿਉਂ ਨਹੀਂ ਜਾਂਦਾ? ਮੇਰੇ ਹਿਸਾਬ ਨਾਲ ਤੁਸੀਂ ਸ਼ੋਅ ਆਰਗੇਨਾਈਜ਼ ਵੀ ਕਰਾਏ ਸੀਗੇ,
ਸ਼ੋਅ ਔਰਗੇਨਾਈਜ਼ ਕਰਾਏ ਸੀ ਬਾਈ ਜੀ, ਉਹ ਸ਼ੋਅ ਵੀ ਬੰਦ ਹੋਏ ਆ because of the ਕੰਟਰੋਵਰਸੀ.
ਕਿਉਂ ਬੰਦ ਕਿਉਂ ਕਰਤੇ ਤੁਸੀਂ?
ਲੋਕਾਂ ਨੂੰ ਨਾ ਅਸਲ 'ਚ ਬਾਈ ਜੀ ਸੈਟਿਸਫਾਈ ਕਰਨਾ ਹੈਗਾ ਹੁਣ ਬਹੁਤ ਔਖਾ। ਅਤੇ ਕਈ ਬੰਦੇ ਕਹਿੰਦੇ ਆ ਜੀ ਵੀ ਤੁਸੀਂ ਸ਼ੋਅ ਅਗਲੇ ਨੂੰ ਸਮਝਾਓ ਵੀ ਤੇਰੇ ਘੋੜੇ 'ਚ ਕੀ ਨੁਕਸ ਨੇ। ਹਾਰਿਆ ਬੰਦਾ ਕਦੋਂ ਸਮਝਦਾ ਬਈ, ਉਹ ਤਾਂ ਤੁਹਾਡੇ ਗਲ ਨੂੰ ਪੈਂਦਾ, ਉਹਨੂੰ ਤੁਸੀਂ ਸਮਝਾ ਹੀ ਨਹੀਂ ਸਕਦੇ। ਇੱਕ ਬੰਦਾ ਉਹ ਆਪਣੇ ਘੋੜੇ ਨੂੰ ਆਪਣੇ ਬੱਚੇ ਵਾਂਗੂ ਰੱਖਦਾ, ਉਹਦਾ ਨੁਕਸ ਸੁਣਨ ਨੂੰ ਤਿਆਰ ਹੀ ਨਹੀਂ, ਅਤੇ ਤੁਸੀਂ ਉਹਨੂੰ ਕਿਵੇਂ ਐਕਸਪਲੇਨ ਕਰ ਦੋਗੇ? ਉਹ ਤੁਹਾਡੇ ਗਲ ਪਊਗਾ ਜੀ। ਹਾਰਿਆ ਬੰਦਾ ਨਹੀਂ ਕਦੇ, ਉਹਨੂੰ ਤੁਸੀਂ ਐਕਸਪਲੇਨ ਨਹੀਂ ਕਰ ਸਕਦੇ ਹਾਰੇ ਹੋਏ ਬੰਦੇ ਨੂੰ ਜੀ।
ਇਹ ਸ਼ੋਆਂ ਦੇ ਵਿੱਚ ਮਤਲਬ ਲੜਾਈ ਇਹ ਅੱਜ ਤੋਂ ਨਹੀਂ ਸ਼ੁਰੂ ਹੋਈ, ਇਹ ਹੁਣ ਦੀ ਨਹੀਂ ਹੈ, ਇਹ ਪਹਿਲਾਂ ਦੀ ਹੀ ਚੱਲਦੀ।
ਨਹੀਂ ਨਹੀਂ, ਇਹ ਬਹੁਤ ਮੈਂ ਮੈਂ ਦੋ ਹਜ਼ਾਰ ਦਸ ਤੋਂ ਦੇਖਦਾ ਬਾਈ ਜੀ। ਹੁਣ ਸੋਸ਼ਲ ਮੀਡੀਆ ਕਰਕੇ ਨਾ ਇਹ ਲੜਾਈ ਲੰਮੀ ਹੋ ਜਾਂਦੀ ਹੈ। ਅੱਗੇ ਵੀ ਲੋਕ ਇਨਾਮ ਪਾੜ ਕੇ ਸੁੱਟ ਜਾਂਦੇ ਸੀ, ਸਰਟੀਫਿਕੇਟ ਪਾੜ ਦਿੰਦੇ ਸੀ, ਇਨਾਮ ਨਹੀਂ ਲੈਂਦੇ ਸੀ। ਉਦੋਂ ਇਹ ਗੱਲਾਂ ਫੇਸਬੁੱਕ 'ਤੇ ਨਹੀਂ ਆਉਂਦੀਆਂ ਸੀ। ਹੁਣ ਜਿਹੜੀ ਛੋਟੀ ਤੋਂ ਛੋਟੀ ਲੜਾਈ ਹੈ ਉਹ ਫੇਸਬੁੱਕ 'ਤੇ ਆਉਣ ਕਰਕੇ ਪਤਾ ਜ਼ਿਆਦਾ ਲੱਗਦਾ ਜੀ, ਹੋਰ ਗੱਲ ਕੋਈ ਨਹੀਂ
ਪਿੱਛੇ ਇੱਕ ਵੀਡੀਓ ਵੀ ਪਿੱਛੇ ਵੀ ਵਾਇਰਲ ਹੋਈ ਆ ਦਸ ਪੰਦਰਾਂ ਦਿਨ ਪਹਿਲਾਂ, ਇੱਕ ਹੋਰ ਸ਼ੋਅ ਜਿਹੜਾ ਚੱਲਦਾ ਸ਼ੋਅ ਹੀ ਬੰਦ ਕਰ ਦਿੱਤਾ ਗਿਆ।
ਜੀ।
ਇਹ ਮਤਲਬ ਇਹ ਚੀਜ਼ਾਂ ਤੁਸੀਂ ਕਹਿ ਰਹੇ ਹੋ ਵੀ ਆਮ ਹੀ ਨੇ, ਇਹ ਹੁੰਦੀ
ਇਹ ਆਮ ਹੀ ਨੇ ਬਾਈ ਜੀ, ਐਂ ਹੀ ਹੋਣੀਆਂ। ਇਹ ਉਦੋਂ ਬੰਦ ਹੋਣਗੀਆਂ ਜਦੋਂ ਇਹ ਸ਼ੋਅ ਹੋਣੇ ਬੰਦ ਹੋ ਜਾਣਗੇ, ਫਿਰ ਇਹੀ ਲੋਕ ਰੌਲਾ ਪਾਉਣਗੇ ਵੀ ਯਾਰ ਸ਼ੋਅ ਹੋਣੇ ਚਾਹੀਦੇ ਸੀ। ਹੁਣ ਅਸੀਂ ਇੱਕ ਨਵਾਂ ਕਨਸੈਪਟ ਲੈ ਕੇ ਆਵਾਂਗੇ ਬਾਈ ਜੀ, ਸ਼ਾਇਦ ਇਸੇ ਸਾਲ 'ਚ ਹੀ ਕਰ ਦਈਏ। ਡਿਸਪਲੇ ਰਿੰਗ ਹੋਊਗਾ, ਸਾਰੇ ਲੋਕ ਪ੍ਰੇਮ ਨਾਲ ਆਪਣੇ ਆਪਣੇ ਘੋੜੇ ਲੈ ਕੇ ਆਉਣਗੇ, ਉਹਨਾਂ ਨੂੰ ਇੱਕ ਕਾਮਨ ਪਲੇਸ 'ਤੇ ਡਿਸਪਲੇ ਕੀਤਾ ਜਾਊਗਾ, ਸੋਸ਼ਲ ਮੀਡੀਆ 'ਤੇ ਦਿਖਾਇਆ ਜਾਊਗਾ ਉਹਦੇ 'ਚ, ਪਰ ਕੋਈ ਪਲੇਸ ਨਹੀਂ ਕਿਸੇ ਨੂੰ ਮਿਲੂਗੀ ਜੀ। ਤੁਹਾਡਾ ਘੋੜਾ ਕਿਵੇਂ ਪਰਫੋਰਮ ਕਰਦਾ, ਲੋਕਾਂ ਦੇ ਰਿਐਕਸ਼ਨ ਤੋਂ ਤੁਸੀਂ ਅੰਦਾਜ਼ਾ ਰੱਖਦੇ ਹੋ, ਬਾਕੀ ਤੁਹਾਨੂੰ ਆਪ ਵੀ ਤੁਹਾਡਾ ਘੋੜਾ ਦੱਸ ਦੂਗਾ ਵੀ ਮੇਰਾ ਘੋੜੇ ਨੇ ਅੱਜ ਕਿਵੇਂ ਪਰਫੋਰਮ ਕੀਤਾ। ਪਾਕਿਸਤਾਨ 'ਚ ਜੀ ਡਾਂਸ ਦੀਆਂ ਇਵੈਂਟਸ ਹੁੰਦੀਆਂ ਨੇ, ਉਹ ਫਰੈਂਡਲੀ ਮੈਚ ਟਾਈਪ ਹੈ, ਸੌ ਸੌ ਘੋੜਾ ਆ ਜਾਂਦਾ। ਸੋ ਬਾਈ ਜੀ ਉੱਥੇ ਫਰੈਂਡਲੀ ਮੈਚ ਹੁੰਦਾ, ਲੋਕੀ ਪ੍ਰੇਮ ਨਾਲ ਆਉਂਦੇ ਨੇ, ਜਸਟ ਇੱਕ ਮੀਟਿੰਗ ਵਾਂਗੂ ਆਪਣੇ ਆਪਣੇ ਘੋੜੇ ਉਹਨਾਂ ਦੇ ਡਾਂਸ ਕਰਦੇ ਨੇ। ਜਿਹਦਾ ਘੋੜਾ ਲੋਕਾਂ ਨੂੰ ਜ਼ਿਆਦਾ ਪਸੰਦ ਆਉਂਦਾ, ਕਿਉਂਕਿ ਹਰੇ ਹੁਣ ਸਾਡੇ ਇੱਕ ਆਮ ਹੀ ਕਹਿੰਦੇ ਵੀ ਜਿਹੜੀ ਬਾਹਰ ਭੀੜ ਬੈਠੀ ਹੈ ਜੀ ਉਹ ਵੀ ਜੱਜ ਹੈ, ਸੋ ਅਸੀਂ ਅੰਦਰਲੇ ਜੱਜ ਮੁਕਾ ਦੇਣੇ ਨੇ ਜੀ। ਹੁਣ ਕਈ ਬੰਦੇ ਦੇਖੋ, ਨੈਗੇਟਿਵਿਟੀ ਦੀ ਗੱਲ ਦੱਸਦਾ, ਕਈ ਬੰਦੇ ਹੁਣ ਮੇਰੀ ਇਸ ਪੋਸਟ 'ਤੇ ਵੀ ਕਮੈਂਟ ਕਰਨਗੇ ਵੀ ਲੋਕ ਤਾੜੀਆਂ ਵਜਾਉਣ ਵਾਲੇ ਘਰੋਂ ਲਿਆਉਣ, ਲੈ ਆਉਣ, ਸਾਨੂੰ ਕੀ ਹੈ।
ਜੇ ਝੂਠੀਆਂ ਤਾੜੀਆਂ ਸੁਣ ਕੇ ਕੋਈ ਆਪਣੇ ਘੋੜੇ ਨੂੰ ਵਧੀਆ ਸਮਝਦਾ ਬਈ ਸਮਝ ਲੈਣ ਤੋਂ, ਸਾਡਾ ਤਾਂ ਕੁਛ ਨਹੀਂ ਜਾਂਦਾ। ਅਸੀਂ ਕੋਈ ਕਿਸੇ ਨੂੰ ਇਨਾਮ ਨਹੀਂ ਦੇਣਾ ਬਾਈ ਜੀ, ਫਰੈਂਡਲੀ ਮੈਚ ਹੈ ਜੀ। ਵਧੀਆ ਵਧੀਆ ਬੰਦੇ ਇਕੱਠੇ ਹੋਣਗੇ, ਇੱਕ ਦੂਜੇ ਦੇ ਘੋੜੇ ਇੱਕ ਥਾਂ 'ਤੇ ਉਹ ਡਿਸਪਲੇ ਕਰਕੇ ਵਧੀਆ ਰੋਟੀ ਪਾਣੀ ਖਾ ਕੇ ਆਪਦੇ ਘਰੇ ਜਾਣਗੇ ਜੀ।
ਤੁਸੀਂ, ਮੈਂ ਕਵਾਂਗਾ ਫਿਰ ਤੁਸੀਂ ਵੀ ਤੁਸੀਂ ਦੋਨੋਂ ਘੋੜੇ ਦੇਖੇ ਹੋਣੇ ਆ, ਦੋਨੋਂ ਕੀ ਤੁਸੀਂ ਸਾਰੇ ਹੀ ਦੇਖੇ ਹੋਣੇ?
ਨਹੀਂ, ਮੈਂ ਬਾਈ ਜੀ ਸੁਣੋ, ਘੋੜੇ ਸਾਰੇ ਹੀ ਚੰਗੇ ਹੁੰਦੇ ਆ, ਹਰੇਕ ਘੋੜੇ ਦਾ ਇੱਕ ਦਿਨ ਹੁੰਦਾ, ਦਿਨ ਹੁੰਦਾ।
ਦਿਨ
ਤੁਹਾਡਾ ਘੋੜਾ ਹੋ ਸਕਦਾ ਉਸ ਦਿਨ ਤੁਹਾਡੇ ਘੋੜੇ ਤੋਂ ਸਾਰੇ ਮਾੜੇ ਹੋਣ, ਹੋ ਸਕਦਾ ਤੁਹਾਡੇ ਘੋੜੇ ਤੋਂ ਸਾਰੇ ਉਸ ਦਿਨ ਚੰਗੇ ਹੋਣ। ਹੋ ਸਕਦਾ, ਮੈਂ ਇੱਕ ਛੋਟੀ ਐਗਜ਼ਾਮਪਲ ਦਿੰਦਾ, ਨਾਗ ਘੋੜਾ ਐਡਾ ਫੇਮਸ ਘੋੜਾ ਸੀ, ਇੱਕ ਵਾਰੀ ਨਾਗ ਰਿੰਗ 'ਚ ਆਇਆ, ਜੱਜਾਂ ਨੇ ਮਿਲਕ ਟੀਥ ਦਾ ਰਿੰਗ ਬੰਦ ਕਰਕੇ, ਰਾਜਸਥਾਨ ਦੇ ਜੱਜ ਸੀ, ਉਸ ਘੋੜੇ ਨੂੰ ਦੇਖਣ ਚਲੇ ਗਏ ਵੀ ਸ਼ੋਅ ਬਾਅਦ 'ਚ ਡਿਸਾਈਡ ਕਰਾਂਗੇ, ਪਹਿਲਾਂ ਘੋੜਾ ਦੇਖ ਆਈਏ।
ਨਾਗ ਨੂੰ ਦੇਖ,
ਹਾਂ, ਤੇ ਨਾਗ ਦੋ ਦੰਦ 'ਚ ਫਸਟ ਆਇਆ। ਜਦੋਂ ਨਾਗ ਦੁਬਾਰਾ ਵੱਡੇ ਘੋੜਿਆਂ 'ਚ ਆਇਆ, ਉਸ ਦਿਨ ਉਸ ਘੋੜੇ ਨੇ ਪਰਫੋਰਮ ਹੀ ਨਹੀਂ ਕੀਤਾ, ਉਹ ਸ਼ਾਇਦ ਅੱਠਵੇਂ ਨੰਬਰ 'ਤੇ ਲੱਗਿਆ ਸੀ, ਮੈਂ ਰਿੰਗ 'ਚ ਸੀ। ਮਾਲਕਾਂ ਨੂੰ ਵੀ ਸਮਝ ਆ ਗਈ ਵੀ ਅੱਜ ਸਾਡੇ ਘੋੜੇ ਨੇ ਉਹ ਚੀਜ਼ ਹੀ ਨਹੀਂ ਦਿਖਾਈ, ਕਿਉਂਕਿ ਘੋੜੇ ਨੂੰ ਗੁੱਸਾ ਆ ਗਿਆ ਜਾਂ ਉਹਦੇ ਕੋਈ ਮੱਖੀ ਲੜ ਗਈ ਜਾਂ ਉਹ ਐਡਾ ਅਗਰੈਸਿਵ ਹੋ ਗਿਆ। ਫਿਰ ਉਹਦੇ 'ਚ ਜੱਜ ਵੀ ਕੀ ਕਰੂਗਾ ਜੀ? ਮੈਂ ਕੋਈ ਨਹੀਂ ਕਹਿੰਦਾ ਵੀ ਜੱਜ ਸਾਰੇ ਦੁੱਧ ਦੇ ਧੋਤੇ ਹੁੰਦੇ ਹੋਣਗੇ, ਪਾਰਸ਼ੈਲਿਟੀ ਹੁੰਦੀ ਹੋਊਗੀ, ਪਰ ਜੇ ਆਪਾਂ ਸ਼ੋਆਂ ਦੇ ਵਿੱਚ ਝਗੜੇ ਕਰਾਂਗੇ ਤਾਂ ਇਹ ਸ਼ੋਅ ਜਮਾਂ ਹੀ ਬੰਦ ਹੋ ਜਾਣਗੇ ਜੀ। ਤੇ ਘੋੜੇ ਵਾਲਿਆਂ ਨੂੰ ਝਗੜਾਲੂ ਬੰਦੇ ਦੇ ਤੌਰ 'ਤੇ ਜਾਣਿਆ ਜਾਊਗਾ, ਦਿਲਦਾਰ ਬੰਦੇ ਦੇ ਤੌਰ 'ਤੇ ਨਹੀਂ, ਸਪੋਰਟਸਮੈਨ ਦੇ ਤੌਰ 'ਤੇ ਨਹੀਂ ਜਾਣਿਆ ਜਾਊਗਾ ਜੀ।
ਜਿਹੜਾ ਅਸਲ 'ਚ ਘੋੜਿਆਂ ਬਾਰੇ ਜਾਣਦਾ ਉਹਨੂੰ ਪਤਾ ਹੈ ਵੀ ਉਹ ਇਸ ਲਾਈਨ ਦੇ ਵਿੱਚ ਆਇਆ, ਉਹਨੂੰ ਇਹ ਪਤਾ ਹੈ ਵੀ ਹਾਂ ਹਰ ਵੇਲੇ ਨਹੀਂ ਝਗੜੇ ਹੁੰਦੇ ਰਹਿੰਦੇ, ਜਾਂ ਆ ਐਡਾ ਵੱਡਾ ਮੇਲਾ ਹੈ ਆਪਸ 'ਚ ਸਾਰੇ ਲੜੀ ਥੋੜ੍ਹੀ ਨਾ ਜਾਂਦੇ ਆ।
ਹਾਂਜੀ, ਮੈਂ ਨਾ ਬਾਈ ਜੀ ਰੀਸੈਂਟਲੀ ਇੱਕ ਸ਼ੋਅ 'ਚ ਜਾ ਕੇ ਆਇਆ ਸੀ ਘੋੜਿਆਂ ਦੇ, ਤੇ ਜਿਹੜਾ ਜੱਜ ਸੀ ਇੱਕ ਸਾਡਾ ਜਾਣਕਾਰ ਸੀ, ਦੋ ਜੱਜ ਉਹ ਸੀ ਜਿਨ੍ਹਾਂ ਨਾਲ ਮੇਰੀ ਕੋਈ ਬੋਲਚਾਲ ਨਹੀਂ, ਮੰਨ ਲਓ ਇੱਕ ਤੁਸੀਂ ਕਹਿ ਦਿਓ ਵੀ ਮੇਰੀ ਬਣਦੀ ਨਹੀਂ ਉਹਨਾਂ ਨਾਲ। ਤੇ ਜਿਹੜਾ ਸਾਡਾ ਜੱਜ ਸੀ ਉਹਨੇ ਮੈਨੂੰ ਆ ਕੇ ਕਿਹਾ ਵੀ ਬਾਈ ਤੇਰਾ ਘੋੜਾ ਸੱਤਵੇਂ ਨੰਬਰ 'ਤੇ ਆਇਆ। ਮੈਂ ਕਿਹਾ ਯਾਰ ਬਾਹਰ ਵੱਡੀ ਗੱਲ ਆ ਵੀ ਆਪਾਂ ਬਾਹਰ ਨਹੀਂ ਨਿਕਲੇ, ਠੀਕ ਹੈ ਜੀ। ਤੇ ਘੋੜਾ ਸਾਡਾ ਆਇਆ ਉਸ ਰਿੰਗ 'ਚ ਫਸਟ। ਫਿਰ ਮੈਂ ਉਹਨੂੰ ਮੇਰੇ ਭਰਾ ਨੂੰ ਪੁੱਛਿਆ ਵੀ ਆਏ ਨੂੰ, ਮੈਂ ਕਿਹਾ ਵੀ ਇਹ ਤੇਰੀ ਕਰਤੂਤ ਨਾਲ ਤਾਂ ਨਹੀਂ ਫਸਟ ਆਇਆ? ਕਹਿੰਦਾ ਵੀ ਨਹੀਂ, ਘੋੜਾ ਇਸ ਰਿੰਗ 'ਚ ਡਿਜ਼ਰਵ ਕਰਦਾ ਸੀ, ਤੇ ਹੋ ਸਕਦਾ ਮੈਂ ਚਿੜਿਆ ਉਹਨੂੰ ਹੋਰ ਸਾਰੇ ਰਿੰਗ 'ਚ ਲੈ ਜਾ, ਉੱਧਰ ਘੋੜਾ ਪਰਫੋਰਮ ਨਾ ਕਰੇ ਜਾਂ ਉਸ ਘੋੜੇ ਤੋਂ ਬਹੁਤ ਚੰਗੇ ਘੋੜੇ ਹੋਣ, ਤਾਂ ਮੇਰਾ ਘੋੜਾ ਬਾਹਰ ਵੀ ਤਾਂ ਜਾ ਸਕਦਾ ਬਈ ਜੀ। ਜੇ ਇੱਕ ਕੰਪੀਟੀਸ਼ਨ 'ਚ ਕੋਈ ਮੱਲ ਜਿੱਤ ਗਿਆ, ਇਹਦਾ ਮਤਲਬ ਇਹ ਹੈ ਵੀ ਉੱਥੇ ਜਾ ਕੇ ਰੌਲਾ ਪਊਗਾ ਵੀ ਮੈਂ ਤਾਂ ਹਰੇਕ ਕੰਪੀਟੀਸ਼ਨ 'ਚ ਜਿੱਤਣਾ ਕਿਉਂਕਿ ਮੈਂ ਉੱਥੇ ਜਿੱਤ ਕੇ ਆਇਆ। ਸੋ ਥੋੜ੍ਹਾ ਜਿਹਾ ਦਿਲ ਵੱਡਾ ਰੱਖਣਾ ਪਊਗਾ ਜੀ ਜੇ ਸ਼ੋਅ ਵਾਲੇ ਬਿਜ਼ਨਸ ਨੂੰ ਚਾਲੂ ਰੱਖਣਾ ਜੀ।
ਮੈਂ ਕਹਿੰਦਾ ਸਾਰੇ ਹੀ ਜਿੰਨੇ ਵੀ ਘੋੜੇ ਮਾਲਕ, ਮੈਂ ਇੱਕ ਬੰਦੇ ਨੂੰ ਨਹੀਂ ਕਹਿੰਦਾ, ਮੈਂ ਵੀ ਇਹੀ ਗੱਲ ਕਹਿੰਦਾ ਵੀ ਥੋੜ੍ਹਾ ਜਿਹਾ ਦਿਲ ਸਾਨੂੰ ਵੱਡਾ ਰੱਖਣਾ।
ਹਾਂ, ਵੱਡਾ ਵੱਡਾ ਦਿਲ ਰੱਖਣਾ ਪਊਗਾ ਬਾਈ ਜੀ, ਜੇ ਆਪਾਂ ਇਸ ਟ੍ਰੇਡ ਨੂੰ ਬਚਾਉਣਾ, ਘੋੜਿਆਂ ਵਾਲੇ ਨੂੰ, ਭਾਈਚਾਰੇ ਨੂੰ ਬਚਾਉਣਾ, ਤਾਂ ਆਪਾਂ ਨੂੰ ਦਿਲ ਵੱਡਾ ਰੱਖਣਾ ਪੈਣਾ ਬਾਈ ਜੀ।
ਤੁਹਾਨੂੰ ਤੁਸੀਂ ਚਾਹੁੰਦੇ ਹੋ ਵੀ ਸਰਕਾਰ ਦੁਆਰਾ ਜਿਹੜੇ ਆਰਗੇਨਾਈਜ਼ ਸ਼ੋਅ ਨੇ ਉਹ ਉਹ ਜ਼ਿਆਦਾ ਹੋਣੇ ਚਾਹੀਦੇ ਆ ਪ੍ਰਾਈਵੇਟ?
ਐਵੇਂ ਐਵੇਂ ਹੈ ਬਾਈ ਜੀ, ਪ੍ਰਾਈਵੇਟ ਬੰਦੇ ਨਾ ਤੀਹ ਕੁ ਲੱਖ ਰੁਪਇਆ ਲੱਗਦਾ ਸ਼ੋਅ 'ਤੇ ਮਿਨੀਮਮ। ਫਿਰ ਅਸੀਂ ਕਿਸੇ ਤੋਂ ਦਸ ਹਜ਼ਾਰ ਮੰਗਦੇ ਹਾਂ, ਕਿਸੇ ਤੋਂ ਵੀਹ ਮੰਗਦੇ ਹਾਂ, ਕੋਈ ਲੱਖ ਦੇ ਲੈਂਦਾ ਹੈ ਨਾ। ਜੇ ਸਰਕਾਰ ਜਦੋਂ ਸ਼ੋਅ ਕਰਾਉਂਦੀ ਸੀ, ਸਰਕਾਰ ਉਹੀ ਕੰਮ ਪੰਜ ਕਰੋੜ 'ਚ ਵੀ ਕਰਾ ਸਕਦੀ ਹੈ, ਅਤੇ ਸਰਕਾਰ ਵਾਸਤੇ ਕੁਛ ਵੀ ਨਹੀਂ।
ਅਤੇ ਲਾਈਵ ਸਟਾਕ ਇੱਕ ਬਹੁਤ ਵੱਡਾ ਬਿਜ਼ਨਸ ਹੈ ਹਾਲੇ ਵੀ, ਪਸ਼ੂ ਧਨ ਹਲੇ ਵੀ ਲੋਕਾਂ ਦੇ ਘਰ ਚੁੱਲ੍ਹੇ ਗਾਵਾਂ ਮੱਝਾਂ ਕਰਕੇ, ਬੱਕਰੀਆਂ ਕਰਕੇ ਚੱਲਦੇ ਆ, ਘੋੜਿਆਂ ਕਰਕੇ ਚੱਲਦੇ ਆ। ਜਦੋਂ ਸਰਕਾਰ ਲਾਈਵ ਸਟਾਕ ਸ਼ੋਅ ਕਰਾਉਂਦੀ ਸੀ, ਅਕਾਲੀ ਸਰਕਾਰ 'ਚ ਹੁੰਦਾ ਰਿਹਾ, ਕਾਂਗਰਸ 'ਚ ਵੀ ਹੋਇਆ ਇੱਕ ਦੋ ਵਾਰੀ, ਪਰ ਉਹ ਬਾਹਲਾ ਇੰਟਰਸਟ ਨਹੀਂ ਲਿਆ, ਕਿਉਂਕਿ ਇੱਧਰ ਸੁਖਬੀਰ ਜੀ ਨੂੰ ਇੰਟਰਸਟ ਸੀਗਾ ਜੀ, ਦੂਜੇ ਕਿਸੇ ਨੂੰ ਜਾਨਵਰਾਂ ਨਾਲ ਇੰਟਰਸਟ ਨਹੀਂ ਸੀ। ਸੋ ਉਸ ਕਰਕੇ ਉਹ ਫਿਰ ਅੱਗੇ ਕੰਟੀਨਿਊ ਨਹੀਂ ਹੋ ਪਾਇਆ ਜੀ। ਜੇ ਸਰਕਾਰ ਕਰਾਵੇ ਬਈ ਜੀ, ਸਰਕਾਰ ਦਾ ਮੁਕਾਬਲਾ ਆਮ ਬੰਦਾ ਕਿਵੇਂ ਕਰ ਸਕਦਾ? ਸਰਕਾਰ ਉਹਨੂੰ ਬਹੁਤ ਵੱਡੇ ਪੈਮਾਨੇ 'ਤੇ ਕਰ ਸਕਦੀ ਹੈ। ਜੇ ਕੰਪੀਟੀਸ਼ਨ ਹੁੰਦੇ ਹੈ ਤਾਂ ਅੱਜ ਗਾਵਾਂ ਮੈਨੂੰ ਲੱਗਦਾ ਵੀ ਪੰਜਾਹ ਪੰਜਾਹ ਲੀਟਰ ਦੁੱਧ 'ਤੇ ਚਲੀ ਗਈਆਂ, ਗਾਵਾਂ ਮੱਝਾਂ ਤੀਹ ਤੀਹ ਪੈਂਤੀ ਪੈਂਤੀ 'ਤੇ ਚਲੀਆਂ ਗਈਆਂ ਜੀ। ਜਿਹੜੇ ਝੋਟਿਆਂ ਨੂੰ, ਗਾਵਾਂ ਨੂੰ ਲੋਕ ਖੋਲਾ ਕਹਿੰਦੇ ਸੀ, ਅੱਜ ਉਹਨਾਂ ਦੇ ਤੇਲ ਲਾ ਕੇ ਸ਼ੇਵ ਕਰਕੇ ਮੇਲਿਆਂ 'ਚ ਜੀ, ਮੇਲਿਆਂ 'ਚ ਲੈ ਕੇ ਆਉਂਦੇ ਆ। ਸੋ ਸਰਕਾਰ ਕਰੇ ਤਾਂ ਚੰਗੀ ਗੱਲ ਹੈ ਜੀ।
ਤੁਸੀਂ ਤੇਲ ਲਾਉਣ ਦੀ ਗੱਲ ਕੀਤੀ, ਅਨੋਖੀ ਦੀ ਸ਼ਾਈਨ ਮੈਂ ਦੇਖੀ ਹੈ, ਇਹ ਕੋਈ ਪ੍ਰੋਡਕਟ ਲਾਇਆ ਸੀ, ਕੁਛ ਲਾਇਆ ਸੀ?
ਜੀ ਬਾਈ ਜੀ। ਨਹੀਂ, ਕੋਈ ਪ੍ਰੋਡਕਟ ਨਹੀਂ ਲਾਇਆ ਬਾਈ ਜੀ। ਸ਼ਾਈਨ ਨਾ ਬੰਦੇ 'ਚ ਵੀ ਪਾਊਡਰ ਲਾਇਆ ਨਹੀਂ ਆਉਂਦੀ, ਤੇਲ ਲਾਇਆ ਨਹੀਂ ਦੀ, ਸ਼ਾਈਨ ਆਉਂਦੀ ਹੁੰਦੀ ਆ ਪਿੰਡੇ ਦੇ ਅੰਦਰੋਂ। ਜੇ ਤੁਹਾਡੀ ਚੰਗੀ ਖੁਰਾਕ ਖਾਧੀ ਹੈ, ਤੁਹਾਡੀ ਚੰਗੀ ਗਰੂਮਿੰਗ ਹੈ, ਇਸ ਘੋੜੀ ਦੇ ਉੱਤੇ ਮੈਨੂੰ ਲੱਗਦਾ ਦਿਨ 'ਚ ਦੀ ਤਿੰਨ ਚਾਰ ਘੰਟੇ ਹੱਥ ਫੇਰਦਾ। ਅਤੇ ਇਸ ਘੋੜੀ ਦੇ ਫੈਨ ਵੀ ਬੜੇ ਆ, ਮਾਲਕ ਤਾਂ ਫੇਰਦੇ ਹੀ ਫੇਰਦੇ, ਇਹਦੇ ਫੈਨ ਵੀ ਆ ਕੇ ਖਰਖਰਾ ਫੇਰ ਜਾਂਦੇ ਆ ਜੀ। ਇਹਦੇ ਬੜੇ ਸਾਰੇ ਵੀਡੀਓ ਬਾਈ ਜੀਵਨ ਪਾਉਂਦਾ ਰਹਿੰਦਾ, ਬਹੁਤ ਪ੍ਰੇਮ ਕਰਦੇ ਆ ਜੀ, ਪ੍ਰੇਮ ਨਾਲ ਘੋੜੀ ਲਸ਼ਕਾਈ ਪਈ ਆ ਜੀ ਬੰਦਿਆਂ ਨੂੰ।
ਤੁਸੀਂ ਇੱਕ ਨਾ ਆਪਣੇ ਸਟਾਈਲ 'ਚ ਜ਼ਰੂਰ, ਜੇ ਅਨੋਖੀ ਬਾਰੇ ਵੀਡੀਓ 'ਚ ਜਿੱਦਾਂ ਬੋਲਦੇ ਹੋ, ਇੱਕ ਆਪਣੇ ਸਟਾਈਲ 'ਚ ਜ਼ਰੂਰ ਬੋਲਿਓ ਅਨੋਖੀ ਬਾਰੇ ਕਿੱਦਾਂ ਦਾ ਵੀ, ਉਹ ਸਟਾਈਲ ਦੇ ਵਿੱਚ ਜ਼ਰੂਰ ਇੱਕ ਵਾਰੀ।
ਇਹ ਬਾਈ ਜੀ ਉਹ ਘੋੜੀ ਹੈ ਵੀ ਜੇ ਕਿਸੇ ਰਾਜਿਆਂ ਦਾ ਰਾਜ ਹੁੰਦਾ ਨਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਲੜਾਈ ਲੜੀ ਸੀ ਲੈਲੀ ਘੋੜੀ ਬਾਰੇ, ਲੈਲੀ ਘੋੜੀ ਬਾਰੇ ਬਹੁਤ ਵੱਡਾ ਝਗੜਾ ਹੋਇਆ, ਯੁੱਧ ਹੋਇਆ ਜੀ, ਗੱਲ ਮੁਕਾਓ, ਸੱਤ ਕੁ ਹਜ਼ਾਰ ਬੰਦਾ ਮਰਿਆ ਅਤੇ ਸੱਤ ਲੱਖ ਰੁਪਈਆ ਕਹਿੰਦੇ ਆ ਵੀ ਉਸ ਟਾਈਮ ਖਰਚਾ ਆਇਆ ਸੀ। ਫਿਗਰ ਮੇਰੀ ਕੋਈ ਗਲਤ ਮਲਤ ਹੋ ਸਕਦੀ ਹੈ। ਅਤੇ ਮਹਾਰਾਜਾ ਰਣਜੀਤ ਸਿੰਘ ਉਹਦੇ ਗਲ ਦੇ ਵਿੱਚ ਕੋਹੇਨੂਰ ਹੀਰਾ ਪਾ ਦਿੰਦੇ ਸੀ। ਘੋੜਾ ਅੱਜ ਦਾ ਨਹੀਂ, ਦੁਨੀਆ ਤੋਂ ਪ੍ਰੇਮ ਦੀ ਚੀਜ਼ ਰਿਹਾ। ਮਹਾਰਾਜਾ ਰਣਜੀਤ ਸਿੰਘ ਵਰਗਾ ਬੰਦਾ ਅੱਜ ਜਿਹਦੇ ਤਿੰਨ ਟੁਕੜੇ ਕਰਕੇ ਇੰਗਲੈਂਡ ਵਾਲੀ ਰਾਣੀ ਤਾਜ 'ਚ ਜੜ ਕੇ ਖੁਸ਼ ਹੈ, ਉਹ ਘੋੜਾ ਸਾਡੇ ਬੰਦਿਆਂ ਨੇ, ਸਾਡੇ ਵੱਡਿਆਂ ਨੇ ਘੋੜਿਆਂ ਦੇ ਗਲ 'ਚ ਪਾ ਕੇ ਰੱਖਿਆ ਉਹ ਹੀਰਾ। ਸੋ ਘੋੜੇ ਦਾ ਜਾਦੂ ਕਦੇ ਵੀ ਖਤਮ ਨਹੀਂ ਹੁੰਦਾ। ਅਤੇ ਘੋੜੇ ਨੂੰ ਨਾ ਪੈਸੇ ਨਾਲ ਜੋੜੋ, ਨਾ ਈਗੋ ਨਾਲ ਜੋੜੋ, ਇਹ ਤੁਹਾਡੇ ਲਈ ਉਹ ਰਾਹ ਖੋਲ੍ਹ ਸਕਦਾ ਜਿਹੜਾ ਕੋਈ ਵੀ ਤੁਹਾਡੇ ਲਈ ਨਹੀਂ ਖੋਲ੍ਹ ਸਕਦਾ। ਮੇਰੇ ਵਰਗਾ ਬੰਦਾ ਸੀ, ਜਮਾਂ ਆਮ ਘਰ 'ਚੋਂ ਉੱਠੇ ਆ ਜੀ, ਗਰੀਬ ਘਰ 'ਚੋਂ, ਹਲੇ ਵੀ ਗਰੀਬ ਹੀ ਆ, ਪਰ ਸਾਡੀ ਪਹੁੰਚ ਤਾਂ ਹੈ ਨਾ। ਸਾਨੂੰ ਸੁਖਬੀਰ ਬਾਦਲ ਜੀ ਵਰਗੇ ਬੰਦੇ ਹਾਕ ਮਾਰ ਕੇ ਤਾਂ ਪਛਾਣ ਲੈਂਦੇ ਆ, ਅਤੇ ਇਸ ਪਛਾਣ ਦਾ ਤਾਂ ਬਾਈ ਜੀ ਕੋਈ ਮੁੱਲ ਹੀ ਨਹੀਂ। ਇਹਨੂੰ ਨਾ ਪੈਸੇ ਨਾਲ ਜੋੜੋ, ਨਾ ਨਾਮ ਨਾਲ ਜੋੜੋ, ਇਹਦੇ 'ਚ ਹੋਰ ਬੜਾ ਕੁਛ ਹੈ ਖੱਟਣ ਲਈ, ਬੜੀਆਂ ਲਿਹਾਜ਼ਾਂ ਅਤੇ ਬੜਾ ਪ੍ਰੇਮ, ਬੜਾ ਸਕੂਨ ਹੈ ਇਸ ਕੰਮ 'ਚ
ਜਿਹੜਾ ਇਹਨਾਂ ਨੂੰ ਪਿਆਰ ਕਰਦਾ, ਜਿਹੜੀ ਇਹਨਾਂ ਦੀ ਸੇਵਾ ਕਰਦਾ, ਜ਼ਿੰਦਗੀ ਉਹਦੀ ਬਦਲ ਜਾਂਦੀ ਹੈ।
ਜੀ। ਜਮਾਂ ਬਦਲ ਜਾਂਦੀ ਹੈ ਬਾਈ ਜੀ, ਡਿਪਰੈਸ਼ਨ ਨਹੀਂ ਹੁੰਦਾ, ਦਿਨ ਤੀਆਂ ਵਰਗਾ ਲੰਘਦਾ, ਕਦੋਂ ਸਵੇਰ ਹੁੰਦੀ ਹੈ ਤੇ ਕਦੋਂ ਸ਼ਾਮ ਹੁੰਦੀ ਹੈ। ਸਭ ਤੋਂ ਜ਼ਿੰਦਗੀ ਮਨਹੂਸ ਉਸ ਬੰਦੇ ਦੀ ਹੈ ਜਿਹਨੂੰ ਇਹ ਲੱਗਦਾ ਵੀ ਮੇਰਾ ਦਿਨ ਅੱਜ ਮਸਾਂ ਬੀਤਿਆ। ਸੋਚੋ ਵੀ ਉਹ ਕਿੰਨੇ ਸਟ੍ਰੈਸ 'ਚ ਰਹਿੰਦਾ। ਤੇ ਬਾਈ ਜੀ ਮੈਨੂੰ ਤਾਂ ਦਿਨ ਵੀ ਭੁੱਲ ਜਾਂਦਾ, ਟਾਈਮ ਵੀ ਭੁੱਲ ਜਾਂਦਾ, ਘੜੀ ਮੈਂ ਕਦੇ ਬੰਨੀ ਨਹੀਂ, ਚਲੋ ਫੋਨ 'ਚ ਹੁੰਦੀ ਹੈ। ਜਦੋਂ ਦਿਨ ਤੁਹਾਡਾ ਸਕੂਨ ਵਾਲਾ ਤਾਂ ਤੁਹਾਨੂੰ ਟਾਈਮ ਦੇਖਣ ਦੀ, ਤਰੀਕ ਦੇਖਣ ਦੀ ਲੋੜ ਹੀ ਨਹੀਂ ਜੀ। ਚਾਰ ਘੋੜਿਆਂ ਵਾਲੇ ਆ ਗਏ, ਜਿੱਦਣ ਉਹ ਨਾ ਆਏ ਅਸੀਂ ਕਿਸੇ ਦੇ ਚਲੇ ਗਏ। ਤੇ ਜਿੱਥੇ ਤੁਸੀਂ ਇੰਡੀਆ ਭਰ 'ਚ ਜਿੱਥੇ ਮਰਜ਼ੀ ਚਲੇ ਜਾਈਏ ਬਾਈ ਜੀ, ਤੁਹਾਨੂੰ welcome ਕਰਨ ਵਾਲੇ ਹੀ ਲੋਕ ਹੈ।
ਮੇਲਾ ਮੈਂ ਦੇਖ ਰਿਹਾ ਮੇਲਾ ਲੱਗਿਆ ਹੀ ਰਹਿੰਦਾ ਵੀ ਇਹ ਨਹੀਂ ਰਾਤ ਹੋ ਗਈ ਹੈ।
ਐਡਾ ਵੱਡਾ ਇਹ ਸਰਕਲ ਹੈ ਜੀ।
ਮੈਂ ਵੀ ਕਿਹਾ ਸੀ ਵੀ ਮੈਂ ਵੀ ਵਾਈਂਡ ਅਪ ਕਰਨ ਲੱਗਾ ਸੀ, ਮੈਂ ਵੀ ਕੈਮਰੇ ਬੰਦ ਕਰਨ ਲੱਗਾ ਸੀ, ਪਰ ਲੋਕੀ ਆ ਹੀ ਜਾਂਦੇ ਨੇ।
ਇਹ ਨਾ ਬਾਈ ਜੀ ਇੱਕ ਜੈਸਚਰ ਹੀ ਹੈ, ਜਿਵੇਂ ਸਾਡੇ ਫਾਰਮ 'ਤੇ ਕੋਈ ਭਾਵੇਂ ਰਾਤ ਨੂੰ ਬਾਰਾਂ ਵਜੇ ਵੀ ਆ ਜੇ ਵੀ ਮੈਂ ਤਾਂ ਜੀ ਲੰਘਿਆ ਜਾਂਦਾ, ਬੰਦਾ ਯੂਪੀ ਦਾ ਰਹਿਣ ਵਾਲਾ ਹੋਵੇ, ਅਸੀਂ ਉਹਨੂੰ ਬਾਰਾਂ ਵਜੇ ਵੀ ਘੋੜੇ ਦਿਖਾ ਦਿੰਦੇ ਹਾਂ, ਰਹਿਣ ਦੀ ਜਗ੍ਹਾ ਵੀ ਦੇ ਦਿੰਦੇ ਹਾਂ, ਰੋਟੀ ਵੀ ਖਵਾਉਂਦੇ ਹਾਂ, ਕਿਉਂਕਿ ਹੋ ਸਕਦਾ ਉਹ ਬੰਦਾ ਸੋਸ਼ਲ ਮੀਡੀਆ 'ਤੇ ਘੋੜੇ ਦੇਖਦਾ ਹੋਵੇ ਤੇ ਦੁਬਾਰਾ ਵਿਚਾਰਾ ਪੰਜਾਂ ਸਾਲਾਂ ਬਾਅਦ ਯੂਪੀ ਤੋਂ ਇਸ ਏਰੀਏ 'ਚ ਆਵੇ ਉਹ। ਸੋ ਸੇਮ ਉਰੇ ਮੇਲੇ 'ਚ ਵੀ ਸਾਰੀ ਰਾਤ ਹੀ ਲੋਕ ਲੁੱਕ ਕੇ ਤੰਬੂਆਂ 'ਚ ਵੀ ਚਲੇ ਜਾਂਦੇ ਆ ਵੀ ਅਸੀਂ ਤਾਂ ਸਵੇਰੇ ਜਾਣਾ ਜੀ, ਹੁਣ ਸਾਨੂੰ ਘੋੜਾ ਕੱਢ ਕੇ ਦਿਖਾ ਦਿਓ। ਸੋ ਬੜੀ ਪ੍ਰੇਮ ਦੀ ਦੁਨੀਆ ਜੀ, ਬਾਕੀ ਹਰੇਕ ਬੰਦੇ ਨੇ ਉਹਦੇ 'ਚੋਂ ਪ੍ਰੇਮ ਭਾਲਣਾ ਕਿ ਲੜਾਈ ਭਾਲਣੀ, ਉਹ ਉਹਦੀ ਆਪਣੀ ਮਰਜ਼ੀ ਹੈ ਜੀ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ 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 ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you ਬਾਈ ਜੀ, ਤੇ ਬਹੁਤ ਧੰਨਵਾਦ Mitti ਦੇ ਦਰਸ਼ਕਾਂ ਦਾ ਜੀ, ਬਹੁਤ ਧੰਨਵਾਦ।